ਆਪਣਾ ਜੀ ਬੈਟਰੀ ਬਹੁਤ ਵਧੀਆ, ਜ਼ੂਮ ਹੈ, ਟੈਲੀਸਕੋਪ ਜ਼ੂਮ ਹੈ ਇਹਦਾ, ਤੇ ਬਾਰਾਤ ਵਗੈਰਾ ਨੂੰ ਚਾਨਣ ਬਹੁਤ ਦੂਰ ਤੱਕ ਜਾਂਦਾ ਹੈਗਾ।
ਠੀਕ ਹੈ। ਅੱਛਾ, ਇਦਾਂ ਵੀ ਵੀ ਨੇੜੇ ਦੂਰ ਵੀ ਕਰ ਜਾ ਚਾਹ ਵਗੈਰਾ ਵਾਸਤੇ।
ਗਰਮ ਰੱਖਣ ਵਾਸਤੇ ਚਾਹ ਜਾਂ ਆਪਾਂ ਦੁੱਧ ਆਪਾਂ ਦੁੱਧ ਕੋਈ ਵੀ ਪਾ ਸਕਦੇ ਹਾਂ।
ਠੀਕ ਹੈ,
ਤੇ ਇਹਦੇ ਵਿੱਚ ਜਾਲੀ ਲੱਗੀ ਹੋਈ ਹੈ, ਆਪਾਂ ਇੱਕ ਵਾਰੀ ਚਾਹ।
ਯਾਨੀ ਕਿ ਪਾਉਣ ਦੀ ਲੋੜ ਵੀ ਨਹੀਂ, ਉਹਨੂੰ ਮਰਜ਼ੀ ਟੇਢਾ ਕਰ ਲਓ, ਇਹਨੇ ਦੁਬਾਰੇ ਆਪਣੇ ਆਪ ਉੱਥੇ ਉਸੇ ਜਗ੍ਹਾ ਤੇ ਆ ਕੇ ਖੜਾ ਹੋ ਜਾਣਾ।
ਹਾਂਜੀ, ਪਲਾਸ ਵੀ ਬਣ ਜਾਂਦਾ ਇਹਦਾ।
ਠੀਕ ਹੈ, ਇਹ ਬਹੁਤ ਸੋਹਣੀ ਚੀਜ਼ ਹੈ। ਇਹ ਪਲਾਸ ਵੀ ਬਣ ਜਾਂਦਾ, ਹਥੌੜੀ ਬਣ ਜਾਂਦੀ ਹੈ ਵੀ, ਯਾਨੀ ਕਿ ਸਾਰੇ ਕੰਮ ਦੇ ਦਿੰਦੀ ਇੱਕ ਚੀਜ਼ 'ਚ ਸਾਰੇ ਚੀਜ਼ਾਂ ਆ ਗਈਆਂ।
ਹਾਂਜੀ, ਇਹ ਪਲਾਸ ਬਣ ਜਾਂਦਾ, ਹੈਮਰ ਹੈ। ਹਾਂਜੀ, ਹਥੌੜੀ ਬਣ ਜਾਂਦੀ ਹੈ, ਸਾਰੇ ਕੰਮ ਹੁੰਦੇ ਆ ਸਾਰੇ ਹੈ।
ਨਾਲੇ ਅਸੀਂ ਕੀ ਕੰਮ ਆਉਂਦੀ ਹੈ, ਕੀ ਗੱਲਬਾਤ ਹੈ?
ਇਹ ਵੀਰੇ ਕੁਰਸੀ ਸਾਡੇ ਕੋਲ ਬਹੁਤ ਚੱਲ ਰਹੀ ਹੈ, ਬਹੁਤ ਵਧੀਆ, ਇਹਦਾ ਰਿਜ਼ਲਟ ਵੀ ਬਹੁਤ ਵਧੀਆ।
ਹਾਂ,
ਬਾਕੀ ਇਹ ਫੋਲਡਿੰਗ ਹੋ ਜਾਂਦੀ ਹੈ।
ਓਕੇ, ਫੋਲਡਿੰਗ ਹੋ ਜਾਂਦੀ ਆ।
ਹਾਂਜੀ, ਇਹ ਫੋਲਡਿੰਗ ਕਰਕੇ ਮਤਲਬ ਉਹ ਮਤਲਬ ਸਿਰ ਤੇ ਲਾਓ, ਉਹਦੇ ਨਾਲ ਵਰਤੋ।
ਹਾਂ, ਹੱਥਾਂ ਬਿਜੀ ਆ ਬੰਦੇ ਦੇ। ਠੀਕ ਹੈ, ਯਾਨੀ ਕਿ ਜਿਹੜੇ ਮਿਸਤਰੀ ਬੰਦੇ ਆ ਉਹਨਾਂ ਵਾਸਤੇ ਵੀ ਕੰਮ ਦੀ ਚੀਜ਼ ਆ ਨਾ।
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ, ਗੱਲ ਕਹੀ ਹੈ ਬਾਈ ਨੇ, ਛੋਟਿਆਂ ਲਈ ਵੀ ਹੈ, ਜੇ ਬੱਚੇ ਕਿਸੇ ਦੇ ਘਰੇ ਛੋਟੇ ਹੈਗੇ ਆ ਉਹਨਾਂ ਵਾਸਤੇ ਆ, ਜੇ ਕਿਸੇ ਨੇ ਵੱਡੇ ਬਜ਼ੁਰਗਾਂ ਵਾਸਤੇ ਜਾਂ ਆਪਦੇ ਵਾਸਤੇ ਲੈਣੀ ਹੈ, ਸ਼ੌਕੀਨ ਵਾਸਤੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਲੈ ਵੀ ਤੁਹਾਡਾ ਇੱਕ ਸ਼ੌਂਕ ਪੂਰਾ ਕਰਨ ਲੱਗੇ ਆ। ਜਿਹੜੇ ਆਪਣੇ ਫੋਰਨ 'ਚ ਚੀਜ਼ਾਂ ਵਰਤੀਆਂ ਜਾਂਦੀਆਂ ਜਾਂ ਸਮੁੰਦਰੀ ਜਹਾਜ਼ਾਂ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ, ਤਾਂ ਆਪਣੇ ਬਠਿੰਡੇ ਵਾਲਿਆਂ ਲਈ ਖੁਸ਼ਖਬਰੀ ਆ। ਹੁਣ ਬਠਿੰਡੇ ਦੇ ਵਿੱਚ ਗੋਨਿਆਣਾ ਮੰਡੀ ਦੇ ਵਿੱਚ ਖੜੇ ਆ। ਆ ਤੁਸੀਂ ਲਿਖਿਆ ਬੋਰਡ ਦੇਖ ਹੀ ਰਹੇ ਹੋਵੋਗੇ, ਸਮੁੰਦਰੀ ਜਹਾਜ਼ਾਂ ਦਾ ਸਮਾਨ ਆ। ਇਹ ਸਾਰਾ ਕੁਝ ਟੋਟਲ ਚੀਜ਼ਾਂ ਤੁਹਾਨੂੰ ਸਮੁੰਦਰੀ ਜਹਾਜ਼ਾਂ ਜੋ ਚੀਜ਼ਾਂ ਵਰਤੀਆਂ ਜਾਂਦੀਆਂ, ਸ਼ੈਂਪੂ, ਗਲਾਸ ਜਾਂ ਰੱਸੇ ਵਗੈਰਾ, ਟੋਚਨ ਵਗੈਰਾ ਜਾਂ ਹੋਰ ਬਹੁਤ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਆਪਣੇ ਰੈਗੂਲਰ ਹੀ ਕੰਮ ਆਉਂਦੀਆਂ। ਇਹ ਰੋਡ ਹੈਗਾ ਜੀ ਗੋਨਿਆਣਾ ਮੰਡੀ ਦਾ ਬੱਸ ਸਟੈਂਡ ਇੱਧਰ, ਤੇ ਇੱਧਰ ਹੈਗਾ ਆਪਣਾ ਬਠਿੰਡਾ। ਗੋਨਿਆਣਾ ਬੱਸ ਸਟੈਂਡ ਤੋਂ ਬਠਿੰਡਾ ਰੋਡ ਵੱਜਦਾ ਇਹ। ਉੱਥੇ ਵੀਰ ਦੀ ਆ ਖੂੰਜੇ ਤੇ ਦੁਕਾਨ ਆ ਬਿਲਕੁਲ। ਆਪਾਂ ਅੰਦਰ ਲੈ ਕੇ ਚੱਲਦੇ ਆ ਬਾਈ ਨੂੰ, ਮਿਲਾਉਣੇ ਆ ਤੇ ਸਾਰੀ ਗੱਲਬਾਤ ਕਰਾਂਗੇ ਕੀ ਕੀ ਮਿਲਦਾ ਹੈ। ਕੁਛ ਸਮਾਨ ਬਾਈ ਕੋਲ ਹੈਗਾ ਤੇ ਕੁਛ ਬਾਈ ਕਹਿੰਦਾ ਆਉਣ ਵਾਲਾ, ਤੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਤੇ ਕਦੋਂ ਕਦਾ ਸਟਾਰਟ ਕਰਿਆ ਉਹ ਸਾਨੂੰ ਜਾਣਕਾਰੀ ਲੈ ਕੇ ਦੇਵਾਂਗੇ ਸਾਰੀ। ਜੇ ਤੁਸੀਂ ਲੈਣਾ ਹੁੰਦਾ ਸਮਾਨ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਉਹ ਤੁਹਾਨੂੰ ਲੈ ਜਾਣਕਾਰੀ ਲੈਂਦੇ ਆ ਵੀ ਆਪਾਂ ਆਨਲਾਈਨ ਭੇਜ ਸਕਦੇ ਆ ਜਾਂ ਲੈ ਕੇ ਇੱਥੇ ਆਉਣਾ ਪੈਣਾ। ਤੇ ਬਾਈ ਨਾਲ ਠੀਕ ਆ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਵੀ ਆਪਾਂ ਕਿੱਥੇ ਜਗ੍ਹਾ ਹੈ, ਕਿਹੜੀ ਹੈ।
ਹਾਂਜੀ, ਮੇਰਾ ਨਾਮ ਗੁਰਪ੍ਰੇਮ ਸਿੰਘ ਹੈ ਜੀ।
ਹੂੰ,
ਆਪਾਂ ਗੋਨਿਆਣੇ ਮੰਡੀ ਨੀਅਰ ਬੱਸ ਸਟੈਂਡ ਹੈ, ਬੱਸ ਸਟੈਂਡ ਤੋਂ ਬਠਿੰਡਾ ਰੋਡ ਤੇ ਹੈ ਗੋਨਿਆਣਾ ਬੱਸ ਸਟੈਂਡ।
ਠੀਕ ਹੈ, ਠੀਕ ਹੈ। ਤੇ ਜਿਹੜਾ ਵੀਰੇ ਆਪਣਾ ਇਹ ਕਨਸੈਪਟ ਆ ਸਮੁੰਦਰੀ ਜਹਾਜ਼ਾਂ ਸਮਾਨ, ਕਦੋਂ ਕਦਾ ਸਟਾਰਟ ਕਰਿਆ ਇਹ?
ਤੇ ਸਾਨੂੰ ਜੀ ਡੇਢ ਕੁ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ।
ਹਾਂਜੀ, ਬਹੁਤ ਵਧੀਆ ਜੀ ਰਿਸਪੌਂਸ ਆ।
ਤੇ ਰਿਸਪੌਂਸ ਕਿਵੇਂ ਆ ਰਿਹਾ ਲੋਕਾਂ ਦਾ? ਪੂਰਾ ਵਧੀਆ।
ਹਾਂ, ਬਹੁਤ ਵਧੀਆ ਜੀ।
ਤੇ ਕੋਈ ਅੱਜ ਤੱਕ ਕੋਈ ਵੀਰ ਲੈ ਕੇ ਆਇਆ ਗਿਆ ਹੋਵੇ ਸਮਾਨ, ਕੋਈ ਲਾਂਭਾ ਤਾਂ ਨਹੀਂ ਆਇਆ ਸਮਾਨ ਦਾ?
ਨਾ ਜੀ ਨਾ, ਸੱਤ ਸੌ ਹੋਰ ਮੰਗਦੇ, ਪੂਰਾ ਨਹੀਂ ਆ ਰਿਹਾ ਜੀ।
ਅੱਛਾ, ਪੂਰਾ ਨਹੀਂ ਆ ਰਿਹਾ।
ਹਾਂਜੀ,
ਤੇ ਵੀਰੇ ਜਿਹੜਾ ਇਹ ਆਪਣਾ ਸਮਾਨ ਹੈ, ਆਪਾਂ ਦਿਖਾਵਾਂ ਫਿਰ, ਇਹ ਕੀ ਹਿਸਾਬ ਕਿਤਾਬ ਹੈ? ਇੰਪੋਰਟਡ ਹੁੰਦਾ ਹੈ ਜਾਂ ਵਰਤਿਆ ਹੁੰਦਾ, ਕਿਵੇਂ ਹੁੰਦਾ, ਕੀ ਹਿਸਾਬ?
ਨਹੀਂ, ਇਹ ਸਾਰਾ ਨਿਊ ਹੁੰਦਾ ਵੀਰੇ।
ਨਿਊ ਹੁੰਦਾ।
ਹਾਂਜੀ, ਇੰਪੋਰਟਡ ਹੁੰਦਾ ਸਮਾਨ, ਸਾਰਾ ਨਿਊ ਹੁੰਦਾ ਹੈਗਾ।
ਠੀਕ ਹੈ, ਠੀਕ ਹੈ,
ਤੇ ਵੀ ਕੋਈ ਇਹਦੇ 'ਚ ਰੀ ਆਪਣਾ ਸਰਕਲ ਵਾਲੀ ਕੋਈ ਚੀਜ਼ ਹੈ ਨਹੀਂ ਗੀ, ਜਿਹੜੀ ਆਪਣੇ ਕੋਲ ਅਨਯੂਜ ਹੈ,
ਠੀਕ ਹੈ। ਯਾਨੀ ਕਿ ਅਨਯੂਜ਼ ਹੈ ਸਾਰਾ ਵੀ, ਤੁਸੀਂ ਜਿਹੜਾ ਲੈ ਕੇ ਜਾਓ ਵੀਰ ਉਹ ਪਹਿਲੀ ਵਾਰੀ ਵਰਤੂ ਉਹਨੂੰ।
ਪਹਿਲੀ ਵਾਰੀ ਵਰਤੂਗਾ। ਹਾਂਜੀ ਹਾਂਜੀ।
ਠੀਕ ਹੈ। ਤੇ ਇਦਾਂ ਨਹੀਂ ਵੀ ਇਦਾਂ ਤਾਂ ਨਹੀਂ ਵੀ ਕੋਈ ਕਾਪੀ ਵਗੈਰਾ ਹੋਊ ਕਿਸੇ ਚੀਜ਼ ਦੀ, ਓਰੀਜਨਲ ਹੋਊ ਜਮਾ?
ਨਹੀਂ, ਓਰੀਜਨਲ ਜੀ, ਓਰੀਜਨਲ।
ਜਾਂ ਬਿਲਕੁਲ।
ਹਾਂਜੀ, ਜਮਾ ਬਿਲਕੁਲ ਓਰੀਜਨਲ ਚੀਜ਼ ਹੋਊਗੀ ਜੀ, ਕਿਸੇ ਚੀਜ਼ ਦਾ ਕੋਈ ਲਾਂਭਾ ਨਹੀਂ ਹੈਗਾ।
ਠੀਕ ਹੈ।
ਹਾਂਜੀ,
ਤੇ ਕੀ ਕੀ ਆਈਟਮਾਂ ਹੁੰਦੀਆਂ ਵੀਰੇ ਆਪਣੇ ਕੋਲੇ?
ਐਟਮਾਂ ਵੀਰੇ ਆਪਾਂ ਬੈਟਰੀ ਤੋਂ ਸਟਾਰਟ ਕਰ ਲੈਂਦੇ ਹਾਂ। ਆਪਣੇ ਕੋਲ ਬੈਟਰੀਆਂ ਕਈ ਤਰ੍ਹਾਂ ਦੀਆਂ ਬੈਟਰੀਆਂ, ਜਿਵੇਂ।
ਠੀਕ ਹੈ, ਇਹ ਵੀ ਸਮੁੰਦਰੀ ਜਹਾਜ਼ਾਂ 'ਚ ਵਰਤੀਆਂ ਜਾਂਦੀਆਂ।
ਹਾਂਜੀ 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 ਆਪਾਂ ਆਮ ਲੋਕ ਵੀ ਘਰੇਲੂ ਵਰਤ ਸਕਦੇ ਹਾਂ ਜਾਂ ਖੇਤੀਬਾੜੀ ਵਾਸਤੇ ਜੋ ਵੀ ਹੈ।
ਠੀਕ ਹੈ, ਠੀਕ ਹੈ। ਹਾਂ,
ਆਪਣਾ ਜੀ ਬੈਟਰੀ ਬਹੁਤ ਵਧੀਆ ਜ਼ੂਮ ਹੈ, ਟੈਲੀਸਕੋਪ ਜ਼ੂਮ ਹੈ ਇਹਦਾ, ਤੇ ਬਾਰਾਤ ਵਗੈਰਾ ਨੂੰ ਚਾਨਣ ਬਹੁਤ ਦੂਰ ਤੱਕ ਜਾਂਦਾ ਹੈਗਾ।
ਠੀਕ ਹੈ। ਅੱਛਾ, ਇਦਾਂ ਵੀ ਵੀ ਨੇੜੇ ਦੂਰ ਵੀ ਕਰ ਜਾਂਦੀ ਹੈ ਹੈਂ ਚਾਨਣ।
ਹਾਂਜੀ ਹਾਂਜੀ, ਦੂਰ ਨੇੜੇ ਹੋ ਜਾਂਦੀ ਹੈ। ਜਿਵੇਂ ਆ ਦੇਖੋ ਜੀ, ਬਹੁਤ ਵਧੀਆ ਬੈਟਰੀ ਹੈ।
ਠੀਕ ਹੈ।
ਬਾਕੀ ਇਹਨੂੰ ਆਪਾਂ ਗੱਡੀ ਦੇ ਵਿੱਚ ਚਾਰਜ ਕਰ ਸਕਦੇ ਹਾਂ ਜਾਂਦੇ ਹੋਏ, ਜਿਵੇਂ ਟੂਰ ਤੇ ਜਾਣਾ ਫੈਮਿਲੀ ਨਾਲ।
ਅੱਛਾ, ਚਾਰਜ ਵਾਲੀ ਹੈ ਇਹ?
ਹਾਂਜੀ, ਚਾਰਜ ਵਾਲੀ ਹੈ।
ਠੀਕ ਹੈ, ਓਕੇ।
ਬਾਕੀ ਬੈਂਕ ਪਾਵਰ ਤੇ ਵੀ ਆਪਾਂ ਇਹਨੂੰ ਲਾ ਸਕਦੇ ਹਾਂ ਲੋੜ ਮੁਤਾਬਕ, ਜੇ ਕਿਤੇ ਖੇਤ ਬੈਠੇ ਆ ਜਾਂ ਪਾਵਰ ਬੈਂਕ ਆਪਣੇ ਕੋਲੇ ਹੈ, ਚਾਹੇ ਆਪਣੇ ਡਾਊਨ ਹੋ ਗਈ ਬੈਟਰੀ, ਜਾਂ ਗੱਡੀ 'ਚ ਜਾਈ ਜਾਂਦੇ ਆ, ਗੱਡੀ 'ਚ ਵੀ ਲਾ ਸਕਦੇ ਹਾਂ।
ਠੀਕ ਹੈ। ਹਾਂ, ਠੀਕ ਹੈ, ਗੱਡੀ 'ਚ ਵੀ ਲਾ ਸਕਦੇ।
ਹਾਂ, ਦੂਜੀਆਂ ਬੈਟਰੀਆਂ ਆਪਣੇ ਘਰੇ ਪਲੱਗ 'ਚ ਹੀ ਹੁੰਦੀਆਂ, ਇਹ ਜਿੱਥੇ ਮਰਜ਼ੀ ਲਾਓ, ਜਿੱਥੇ ਇਵੇਂ ਜੀ ਕਰੀ ਇਹਦਾ।
ਠੀਕ ਹੈ, ਇਹ ਕਿੱਥੇ ਮਰਜ਼ੀ ਲਾ ਲਓ।
ਇਹ ਛੋਟੀ ਹੈ, ਬਸ ਇਹ ਫੰਕਸ਼ਨ ਸਾਰੇ ਉਹੀ ਹੈ ਇਹਦੇ ਵਿੱਚ।
ਹੂੰ, ਇਹ ਛੋਟੀ ਆ ਗਈ, ਉੱਦਾਂ ਹੀ ਚਾਰਜ ਹੁੰਦੀ, ਉੱਦਾਂ ਹੀ ਸਾਰਾ ਕੁਛ ਹੈ।
ਹਾਂਜੀ, ਇਹ ਛੋਟੀ ਹੈ, ਉਹ ਸੇਮ ਸਰ ਪ੍ਰੋਸੈਸ।
ਠੀਕ ਹੈ। ਲੈ ਵੀ ਇੱਧਰ ਆ ਜਾਓ, ਹੁਣ ਆਪਾਂ ਦਿਖਾਉਣੇ ਆ, ਜਿਵੇਂ ਆ ਸ਼ੈਂਪੂ ਪਏ ਆ, ਸਾਬਣਾਂ ਪਈਆਂ, ਇਹ ਵੀ ਸਾਰੀਆਂ ਵੀਰੇ ਉੱਥੋਂ ਹੀ ਆਉਂਦੀਆਂ, ਸਾਰੇ ਇੱਕੋ ਥਾਂ ਤੋਂ ਆਉਂਦਾ ਜੇ ਸਮਾਨ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਇਹ ਸਾਬਣਾਂ ਦਾ ਕਿਵੇਂ ਹਿਸਾਬ ਕਿਤਾਬ, ਕਿ ਓਰੀਜਨਲ ਕਿਵੇਂ ਹੈ?
ਹਾਂਜੀ, ਓਰੀਜਨਲ ਹੈ ਜੀ, ਇਹ ਜਾਪਾਨ ਦੀ ਸਾਬਣ ਹੈ।
ਜਾਪਾਨ ਦੀ ਸਾਬਣ।
ਹਾਂਜੀ, ਇਹ ਜਾਪਾਨ ਦੀ ਹੈ, ਇਹ ਇੰਡੋਨੇਸ਼ੀਆ ਦੀ ਹੈ ਜੀ।
ਠੀਕ ਹੈ, ਓਕੇ।
ਹਾਂਜੀ, ਇਹ ਇੰਡੋਨੇਸ਼ੀਆ।
ਤੇ ਇਹ ਕੀ ਚੀਜ਼ਾਂ ਪਈਆਂ, ਸ਼ੈਂਪੂ ਹੈ, ਕੀ ਤੇਲ ਹੈ ਜਾਂ?
ਇਹ ਸ਼ੈਂਪੂ ਕੰਡੀਸ਼ਨਰ ਹੈ ਵੀਰੇ, ਆਲ ਵੀ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਆ ਵਾਲਾਂ ਦੇ ਵਿੱਚ ਆਪਣੇ ਟੁੱਟਦੇ ਝੜਦੇ ਜਾਂ ਜੋ ਵੀ ਹੈ, ਸਾਰਾ ਸਹੀ ਆਪਣਾ ਬਹੁਤ ਬਹੁਤ ਵਧੀਆ ਰਿਜ਼ਲਟ ਇਹਨਾਂ ਚੀਜ਼ਾਂ ਦਾ।
ਠੀਕ ਹੈ। ਯਾਨੀ ਕਿ ਇਹ ਮੰਨ ਲਓ ਵੀ ਆਪਣੇ ਬੋਡੀ ਲੋਸ਼ਨਾਂ, ਸ਼ੈਂਪੂਆਂ ਤੋਂ ਲੈ ਕੇ ਗੱਡੀਆਂ ਟਰੱਕਾਂ ਦੇ ਟੋਚਨਾਂ ਤੱਕ ਸਾਰਾ ਕੁਝ ਹੀ ਮਿਲਦਾ ਹੈ ਨਾ,
ਹਾਂਜੀ ਹਾਂਜੀ, ਬਟ ਆਲ ਆਲ ਵੈਰਾਈਟੀ ਆਪਣੇ ਕੋਲ ਜੀ, ਜੋ ਵੀ ਆਪਾਂ ਯੂਜ਼ ਕਰਦੇ ਖੇਤ ਵਿੱਚ, ਘਰ ਵਿੱਚ, ਹਾਂਜੀ, ਵਰਤੀ ਜਾਂਦੀ ਹੈ ਦੋ ਵੀ।
ਟੋਟਲੀ ਹੈ ਵੀ। ਹਾਂ, ਜਿਹੜੇ ਆਪਣੇ ਵਰਤੀਆਂ ਜਾਂਦੀਆਂ ਆਮ, ਵੀ ਜਿਹੜੇ ਕਿਸੇ ਨੇ ਖੇਤੀ ਕਰਦਾ ਉਹਦੇ ਵਾਸਤੇ ਵੀ, ਜੇ ਕੋਈ ਮਿਸਤਰੀ ਦਾ ਕੰਮ ਕਰਦਾ ਉਹਦੇ ਵਾਸਤੇ ਵੀ ਸੰਦ ਹੈ, ਤੇ ਆਪਣੇ ਘਰੇ ਯੂਜ਼ ਕਰਨ ਵਾਸਤੇ ਵੀ ਸੰਦ ਚੀਜ਼ਾਂ ਹਨਾ।
ਹਾਂਜੀ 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 ਹਾਂਜੀ।
ਤੇ ਇੱਕ ਇਹ ਕੇਟਲੀ ਪਈ ਹੈ ਵੀਰੇ, ਬਹੁਤ ਸੋਹਣੀ। ਇਹ ਕੀ ਕਾਹਦੀ ਚੀਜ਼ ਹੈ ਇਹ, ਕੀ ਚੀਜ਼ ਹੈ ਇਹ?
ਇਹ ਗਰਮ ਰੱਖਣ ਵਾਸਤੇ ਚਾਹ ਜਾਂ ਆਪਾਂ ਦੁੱਧ ਆਪਾਂ ਦੁੱਧ ਕੋਈ ਵੀ ਪਾ ਸਕਦੇ ਹਾਂ।
ਚਾਹ ਵਗੈਰਾ ਵਾਸਤੇ। ਠੀਕ ਹੈ,
ਤੇ ਇਹਦੇ ਵਿੱਚ ਜਾਲੀ ਲੱਗੀ ਹੋਈ ਹੈ, ਆਪਾਂ ਇੱਕ ਵਾਰੀ ਚਾਹ, ਹਾਂਜੀ, ਪਾਉਣ ਦੀ ਲੋੜ ਨਹੀਂ।
ਯਾਨੀ ਕਿ ਪੁਣਨ ਦੀ ਲੋੜ ਵੀ ਨਹੀਂ।
ਜੇ ਆਪਾਂ ਬਾਹਰ ਕੱਢ ਦੇ ਕੇ ਵੀ ਕੋਈ ਡਿੱਗ ਗਿਆ ਹੋਵੇ ਚਾਹ ਦਾ ਪੱਤਾ ਵਗੈਰਾ ਜਾਂ ਕੁਛ, ਉਹ ਵਿੱਚੇ ਰਹਿ ਜਾਂਦਾ, ਪੁਣ ਕੇ ਆਉਂਦੀ ਹੈ ਬਾਹਰ,
ਠੀਕ ਹੈ, ਠੀਕ ਹੈ। ਅੱਛਾ, ਠੀਕ, ਵੀ ਬਾਹਰ ਪੁਣ ਕੇ ਵਿੱਚ ਹੀ ਫਿਲਟਰ ਲੱਗਿਆ ਹੋਇਆ ਇਹਦੇ।
ਵਿੱਚੇ ਫਿਲਟਰ।
ਠੀਕ ਹੈ। ਲੈ ਵੀ ਬੁਰਸ਼ ਵਗੈਰਾ ਆ ਦੇਖੋ, ਕੱਚ ਦੇ ਗਲਾਸ, ਕਿੰਨੇ ਸੋਹਣੇ ਗਲਾਸ ਆ।
ਹਾਂਜੀ
ਤੁਸੀਂ ਕੋਈ ਵੀ ਆਈਟਮ ਤੁਸੀਂ ਘਰ ਵਾਸਤੇ ਲਿਜਾ ਸਕਦੇ ਹੋ। ਕੱਚ ਦੇ ਗਲਾਸ ਆ, ਜਿਵੇਂ ਕੌਫੀ ਮੱਗ ਆ, ਦੇਖੋ ਕਿੰਨਾ ਸੋਹਣਾ ਮੱਗ ਹੈ ਕੌਫੀ ਵਾਲਾ। ਤੇ ਇਹ ਵੀਰੇ ਸਿੰਗਲ ਸਿੰਗਲ ਵੀ ਮਿਲ ਸਕਦਾ ਜਾਂ ਇਕੱਠਾ ਮਿਲਦਾ ਕਿਸੇ?
ਹਾਂ, ਜਿਵੇਂ ਮਰਜ਼ੀ ਜੀ, ਕੋਈ ਸਿੰਗਲ ਲੈਣਾ ਚਾਹੁੰਦਾ ਸਿੰਗਲ ਵੀ ਦੇ ਦਿੰਦੇ ਆ, ਇਕੱਠਾ ਲੈਣਾ ਚਾਹੁੰਦਾ ਇਕੱਠਾ ਵੀ ਦੇ ਦਿੰਦੇ ਹਾਂ, ਜਿਸ ਤਰ੍ਹਾਂ ਦਾ।
ਠੀਕ ਹੈ। ਤੇ ਜੇ ਕਿਸੇ ਨੇ ਅੱਗੇ ਸੇਲ ਵਾਸਤੇ ਵੀ ਹੁੰਦਾ ਕਿ ਆਪਣਾ ਆਪਦੇ ਤੌਰ ਤੇ ਹੀ ਹੈ?
ਨਹੀਂ ਜੀ, ਅਸੀਂ ਆਪਣੇ, ਹਾਂ, ਆਪ ਤੌਰ ਨਹੀਂ, ਹੋਲਸੇਲ ਨਹੀਂ।
ਠੀਕ ਹੈ, ਵੀ ਹੋਲਸੇਲ ਨਹੀਂ ਹੈਗਾ ਆਪਣਾ। ਠੀਕ ਹੈ। ਇਹ ਗਲਾਸਾਂ ਦੇ
ਇਹ ਗਲਾਸ ਸਾਡਾ ਗ੍ਰੈਵਿਟੀ ਗਲਾਸ ਵੱਜਦਾ, ਇਹਨੂੰ ਜਿੱਧਰ ਮਰਜ਼ੀ ਕਰੋ ਡਿੱਗਦਾ ਨੀ ਗਾ ਆਮ ਤੌਰ ਤੇ, ਨਹੀਂ ਡਿੱਗਦਾ ਨਹੀਂ ਜੀ।
ਓਕੇ। ਅੱਛਾ, ਡਿੱਗਦਾ ਨਹੀਂ। ਲੈ ਵੀ ਆਹ ਬਾਹਲੀ ਸੋਹਣੀ ਚੀਜ਼ ਆ ਬਾਈ, ਵੀ ਐ ਨਹੀਂ ਹੋਇਆ ਡਿੱਗ ਪੂਗਾ ਜੇ ਖੜਾ ਖੜਾ ਆ, ਜਿੱਧਰ ਨੂੰ ਮਰਜ਼ੀ ਟੇਢਾ ਕਰ ਲਓ, ਇਹਨੇ ਦੁਬਾਰੇ ਆਪਣੇ ਆਪ ਉੱਥੇ ਉਸੇ ਜਗ੍ਹਾ ਤੇ ਆ ਕੇ ਖੜਾ ਹੋ ਜਾਣਾ।
ਹਾਂਜੀ ਜੀ ਹਾਂਜੀ,
ਠੀਕ ਹੈ, ਇਹ ਬਹੁਤ ਸੋਹਣੀ ਚੀਜ਼ ਹੈ। ਤੇ ਇਹਨਾਂ ਦੇ ਆਪਾਂ ਰੇਟ ਦੱਸ ਸਕਦੇ ਵੀਡੀਓ 'ਚ ਵੀ ਕਿ ਵੀਰੇ ਫੋਨ ਤੇ ਕਰਨੇ ਆ?
ਫੋਨ ਤੇ ਜੇ।
ਹਾਂ, ਫੋਨ ਬਈ ਤੁਸੀਂ ਕਰ ਸਕਦੇ ਹੋ, ਸਕਰੀਨ ਤੇ ਚੱਲੀ ਜਾਂਦਾ, ਨਾਲ ਐਡਰੈਸ ਵੀਰ ਦਾ, ਨਾਲ ਨੰਬਰ ਆ।
ਹਾਂਜੀ,
ਜਿਹੜਾ ਰੇਟ ਕਰਨਾ ਤੁਸੀਂ ਦੁਕਾਨ ਤੇ ਆ ਜਾਓ, ਪਹਿਲਾਂ ਸਮਾਨ ਦੇਖੋ, ਆਦਾ ਸੰਤੁਸ਼ਟੀ ਕਰੋ ਵੀ ਸਮਾਨ ਵਧੀਆ, ਵਾਕਈ ਵਧੀਆ, ਤਾਂ ਫੇਰ ਬਾਈ ਤੋਂ ਖਰੀਦੋ। ਆ ਦੇਖੋ ਇੰਪੋਰਟਡ ਜਿਵੇਂ ਕੈਂਚੀਆਂ, ਆਹ ਕੈਂਚੀ ਮੈਨੂੰ ਬਹੁਤ ਸੋਹਣੀ ਲੱਗੀ।
ਇਹ ਜਾਪਾਨ ਦੀ ਹੈ ਜੀ, ਇਹ ਨਾ ਚਾਦਰ ਵਗੈਰਾ ਕੱਟਣ ਦੇ ਕੰਮ ਹੁੰਦੀ ਹੈ ਲੋਹੇ ਦੀ।
ਅੱਛਾ, ਚਾਦਰ ਕੱਢਦੀ ਹੈ ਇਹ।
ਹਾਂਜੀ, ਇਹ ਚਾਦਰ ਕੱਟਦੀ ਹੈ, ਲੋਹਾ ਲੋਹਾ ਕਟਰੀ ਸਮਝ ਲਓ ਇਹਨੂੰ।
ਠੀਕ ਹੈ। ਲੈ ਫਿਰ ਤਾਂ ਬਾਈ ਬਹੁਤ ਤਗੜੀ ਚੀਜ਼ ਹੈ ਜਿਹੜੇ।
ਹਾਂਜੀ, ਇਹ ਕੈਂਚੀ ਛੋਟੀ ਹੈ ਪਰ ਕੰਮ ਇਹਦਾ ਵੱਡਾ।
ਠੀਕ ਹੈ, ਇਹਦੇ ਚ ਸਾਈਜ਼ ਕਈ ਆਉਂਦੇ ਆ ਹਨਾ।
ਹਾਂਜੀ, ਸਹੀ ਹੈਗੀ ਹੈ ਜੀ।
ਠੀਕ ਹੈ। ਇੱਕ ਆਹ ਮਲਟੀ ਟਾਸਕਿੰਗ ਦੇਖੋ, ਇਹ ਨਿੱਕੀ ਜਿਹੀ ਹਥੌੜੀ ਵੀ ਹੈ, ਨਾਲ ਪਲਾਸ ਵੀ ਹੈ, ਤੇ ਇਹਦੇ ਵਿੱਚ ਆ ਹੋਰ ਵੀ ਚੀਜ਼ਾਂ ਕਾਫੀ, ਜਿਵੇਂ ਆਹ ਨਿੱਕੀ ਜਿਹੀ ਆਰੀ ਹੈ, ਪੇਚਕਸ ਹੈ, ਆਹ ਚਾਕੂ ਹੈ, ਇੱਦਾਂ ਦੇ ਕਾਫੀ ਆਈਟਮਾਂ ਨੇ, ਬਹੁਤ ਮਲਟੀਟਾਸਕਿੰਗ ਹੈ ਇਹ।
ਹਾਂਜੀ। ਹਾਂਜੀ, ਆਪਾਂ ਟੂਰ ਵਗੈਰਾ ਤੇ ਜਾਂਦੇ ਹਾਂ, ਉਹਦੇ ਨਾਲ ਲਿਜਾ ਸਕਦੇ ਹਾਂ।
ਹਾਂ, ਠੀਕ ਹੈ।
ਇਹ ਆਲ ਪਰਪਜ਼ ਕੰਮ ਹੈਗੀ, ਇਹ ਪਲਾਸ ਵੀ ਬਣ ਜਾਂਦਾ ਇਹਦਾ।
ਇਹ ਪਲਾਸ ਵੀ ਬਣ ਜਾਂਦਾ, ਹਥੌੜੀ ਵੀ ਬਣ ਜਾਂਦੀ ਹੈ, ਵੀ ਜਾਣੀ ਕਿ ਸਾਰੇ ਕੰਮ ਦੇ ਦਿੰਦੀ, ਇੱਕ ਚੀਜ਼ 'ਚ ਸਾਰੇ ਚੀਜ਼ਾਂ ਆ ਗਈਆਂ, ਨਾਲੇ ਐਂ ਭਾਵੇਂ ਜੇਬ 'ਚ ਪਾ ਕੇ ਲੈ ਜਾ, ਹਨਾ?
ਹਾਂਜੀ, ਇਹ ਪਲਾਸ ਬਣ ਜਾਂਦਾ, ਹੈਮਰ ਹੈ। ਹਾਂਜੀ, ਹਥੌੜੀ ਬਣ ਜਾਂਦੀ ਹੈ, ਸਾਰੇ ਕੰਮ ਹੁੰਦੇ ਆ ਸਾਰੇ। ਹਾਂਜੀ ਹਾਂਜੀ ਹਾਂਜੀ।
ਸਹੀ ਹੈ। ਤੇ ਆਹ ਕੀ ਆਈਟਮ ਆ ਵੀਰੇ?
ਇਹ ਟੋਚਨ ਹੈ ਵੀਰੇ ਕਾਰ ਦਾ, ਆਪਾਂ ਕਾਰ ਦੇ ਵਿੱਚ ਵੀ ਰੱਖ ਸਕਦੇ ਹਾਂ। ਦੂਰ ਨੇੜੇ ਜਾਂਦੇ, ਕੋਈ ਪ੍ਰੋਬਲਮ ਹੈ ਆਪਾਂ ਨੂੰ ਨਹੀਂ ਆਉਂਦੀ ਹੈ, ਕਿਸੇ ਨੂੰ ਹੋਰ ਆਈ ਹੁੰਦੀ ਹੈ, ਅਗਲੇ ਦੀ ਹੈਲਪ ਹੋ ਜਾਂਦੀ ਹੈ।
ਠੀਕ ਹੈ, ਹੋਰ ਆ ਜਾਂਦੀ ਆ। ਹਾਂ, ਠੀਕ ਹੈ।
ਹਾਂਜੀ, ਉਹਦੇ ਵਾਸਤੇ ਹੈ, ਬਹੁਤ ਵਧੀਆ ਚੀਜ਼ ਹੈ।
ਇਹ ਟੋਚਨ ਆ ਗਏ।
ਹਾਂਜੀ ਹਾਂਜੀ।
ਤੇ ਇਹ ਚੀਜ਼ਾਂ ਵੀਰੇ?
ਇਹ ਤੌਲੀਏ ਵੀਰੇ ਆਪਣਾ ਇਹ ਸ਼ਿਪ ਦੇ ਵਿੱਚੋਂ ਹੀ ਆਉਂਦੇ ਆ, ਅਮਰੀਕਾ ਦੇ ਆ, ਅਲੱਗ-ਅਲੱਗ ਆ।
ਠੀਕ ਹੈ।
ਇਹ ਵੱਡੇ ਪੀਸ ਆ, ਇਹ ਛੋਟੇ ਆ।
ਤੇ ਤਾਵਲ ਨੇ ਸਾਰੇ।
ਹਾਂਜੀ ਹਾਂਜੀ ਹਾਂਜੀ। ਤੌ
ਇਹ ਜਾਲੀ ਜੀ ਕੀ ਪਈ ਆ ਵੀਰੇ ਇੱਕ ਇਹ ਚੀਜ਼?
ਇਹ ਜਾਲੀ ਵੀਰੇ ਬਹੁਤ ਵਧੀਆ ਕੰਮ ਆਉਂਦੀ ਹੈ। ਮੰਜਾ ਬੁਣ ਲਓ ਇਹਦੇ ਨਾਲ, ਕੁਰਸੀਆਂ ਬੁਣ ਲਓ, ਜਾਂ ਆਪਾਂ ਕੋਈ ਕੰਮ ਆਪਣਾ ਇਸ ਤਰ੍ਹਾਂ ਦਾ ਬਾਹਰ ਅੰਦਰ ਬੈਠਣ ਉੱਠਣ ਵਾਲਾ, ਜਿਵੇਂ ਖੇਤ ਹੀ ਰੱਖ ਲਓ, ਕੋਈ ਮੇਜ਼ ਜਾਂ ਬੈਂਚ ਵਗੈਰਾ ਬੁਣਨਾ ਤੇ ਇਹਨਾਂ ਬੁਣ ਸਕਦੇ, ਬੁਣ ਸਕਦੇ।
ਹਾਂ, ਅੱਛਾ, ਇਹਦੇ ਨਾਲ ਬੁਣਿਆ ਜਾਂਦਾ, ਮਜ਼ਬੂਤ ਆ ਪੂਰੀ ਇਹ।
ਬਹੁਤ ਮਜ਼ਬੂਤ ਆ ਵੀਰੇ।
ਠੀਕ ਹੈ।
ਹਾਂਜੀ, ਕੁਛ ਵੀ ਬੁਣ ਸਕਦੇ ਆ।
ਵੀ ਕੁਛ ਵੀ ਬੁਣ ਲਓ, ਮੰਜਾ ਬੁਣ ਲਓ, ਜਿਵੇਂ ਖੇਤ ਖੂਤ ਪਿਆ ਖਰਾਬ ਹੋਈ ਜਾਂਦਾ ਬਾਹਰ ਪਿਆ, ਹਨਾ, ਕੋਈ ਅਸਰ ਨਹੀਂ।
ਹਾਂ ਹਾਂ, ਧੁੱਪੇ ਛਾਵੇਂ ਮੀਂਹ ਕਣੀ ਇਹਨੂੰ ਕੋਈ ਅਸਰ ਨਹੀਂ, ਬਹੁਤ ਵਧੀਆ ਚੀਜ਼, ਟੁੱਟਦੀ ਨਹੀਂ
ਠੀਕ ਹੈ। ਲੈ ਵੀਰੇ ਆਹ ਦੇਖੋ ਤੁਸੀਂ, ਬਾਕੀ ਝਾਤੀ ਮਾਰ ਲਓ, ਜਿਵੇਂ ਚੱਪਲਾਂ ਪਈਆਂ, ਇਹ ਚੱਪਲਾਂ ਕਾਹਦੇ ਕੰਮ ਆਉਂਦੀਆਂ ਵੀਰੇ? ਇਹ ਹਲਕੀਆਂ ਬੜੀਆਂ ਨੇ ਇਹ।
ਇਹ। ਹਾਂਜੀ, ਇਹਦਾ weight ਹੈ ਨਹੀਂਗਾ, ਪਰ ਇਹ weight ਦੇ ਹਿਸਾਬ ਨਾਲ ਜੇ ਦੇਖੀਏ ਤਾਂ ਹੰਢਣ ਸ਼ਕਤੀ ਬਹੁਤ ਹੈ ਇਹਦੀ।
ਹਾਂ, ਜਮੇ ਵੇਟ। ਠੀਕ ਹੈ।
ਹਾਂਜੀ, ਡੇਲੀ ਰੂਟੀਨ ਦੇ ਵਿੱਚ,
ਇਹ ਆਮ ਆਮ ਹੀ ਕੰਮ ਆਉਂਦੀ ਹੈ ਘਰੇ ਪਾਉਣ ਪੂਣ ਦੇ, ਹਨਾ,
ਹਾਂ, ਘਰੇ ਰੂਟੀਨ 'ਚ ਡੇਲੀ ਪਾ ਸਕਦੇ ਹਾਂ, ਬਹੁਤ ਵਧੀਆ।
ਕੰਮ ਧੰਦੇ 'ਚ, ਵੀ ਹਲਕੇ ਹੀ ਬੜੀ ਹੈ ਤਾਂ।
ਹਾਂਜੀ, ਨਾ ਇਹ ਤਿਲਕੇ
ਇਹ ਲੇਡੀਜ਼ ਹੈ ਕਿ ਜੈਂਟਸ ਹੈ ਜਾਂ ਦੋਨਾਂ ਲਈ ਹੈ?
ਪਾ ਤਾਂ ਕੋਈ ਸਕਦਾ ਜੀ, ਕੋਈ ਪਾ ਲੇ, ਪਰ ਇਹਨੇ ਵੀ ਘਰੇ ਘਰੇ ਪਾਉਣਾ ਤੇ ਲੇਡੀਜ਼ ਦੇ ਜ਼ਿਆਦਾ ਵਰਤਦੇ ਆ, ਕਿਉਂਕਿ ਕੰਮ ਧੰਦੇ ਜੇ ਮਰਜ਼ੀ ਪੈਰ ਨਹੀਂ ਤਿਲਕਦਾ ਪਾਣੀ।
ਠੀਕ ਹੈ, ਕੋਈ ਵੀ ਪਾ ਲੇ। ਠੀਕ ਹੈ। ਹੂੰ, ਠੀਕ ਹੈ। ਇੱਕ ਨਾ ਮੈਂ ਇੱਥੇ ਆਈਟਮ ਦੇਖੀ ਸੀ, ਆਹ ਚੀਜ਼, ਇਹ ਬਾਈ ਕੀ ਕੰਮ ਆਉਂਦਾ ਯਾਰ ਇਹ?
ਬਹੁਤ ਵਧੀਆ।
ਨਿੱਕਾ ਜਿਹਾ ਬੁਰਸ਼ ਤੇ ਟਿਊਬ ਹੈ।
ਇਹ ਕਿੱਟ ਹੈ ਜੀ, ਇਹ ਬਰੱਸ਼ ਕਿੱਟ ਹੈ ਜੀ। ਜਿਵੇਂ ਆਪਾਂ ਵਿਆਹ ਸ਼ਾਦੀ ਜਾਂਦੇ ਜਾਂ ਟੂਰ ਤੇ ਜਾਂਦੇ ਹਾਂ ਨਾ, ਇਹ ਆਪਦਾ ਇੱਕ ਜਣਾ ਬੰਦਾ ਆਪਦੀ ਯੂਜ਼ ਕਰ ਸਕਦਾ ਜਿੰਨੇ ਦਿਨ ਆਪਾਂ ਬਾਹਰ ਲਾ ਦੇ।
ਹਾਂ,
ਵਿੱਚ ਪੇਸਟ ਇਹਦੇ, ਕਰੂਜ ਦੀ ਪੇਸਟ ਆ, ਬਹੁਤ ਵਧੀਆ।
ਠੀਕ ਹੈ, ਵੀ ਅਲੱਗ ਤੋਂ ਚੀਜ਼ ਚੱਕਣ ਦੀ ਲੋੜ ਨਹੀਂ।
ਨਹੀਂ, ਅਲੱਗ ਤੋਂ ਦੇ।
ਠੀਕ ਹੈ, ਓਕੇ। ਇਹ ਤਾਂ ਬਈ ਦੇਖੋ ਪਲਾਸ ਆ ਗਏ, ਬਹੁਤ ਸੋਹਣਾ ਪਲਾਸ। ਆਪਣੇ ਤਾਂ ਮੈਨੂੰ ਲੱਗਦਾ ਇਹੋ ਜਿਹਾ ਪਲਾਸ ਮਿਲਦਾ ਹੀ ਨਹੀਂ ਹੋਣਾ, ਮੈਂ ਤਾਂ ਦੇਖਿਆ ਨਹੀਂ ਅੱਜ ਤੱਕ।
ਹੂੰ ਇਹ ਬਾਕੀ ਸੇਫਟੀ ਬਹੁਤ ਵਧੀਆ ਇਹਦੀ, ਸੇਫਟੀ ਪਲੱਸ।
ਤੇ ਨਾ ਇਹ 'ਚ ਕੋਈ ਕਰੰਟ ਵਗੈਰਾ ਲੱਗੇ। ਸੇਫਟੀ, ਹਾਂ, ਕਰੰਟ ਵਗੈਰਾ ਲੱਗਣ ਦੇ ਡਰ ਹੀ।
ਇਹ ਜਰਮਨ ਦਾ ਜੀ।
ਜਰਮਨ ਦਾ ਜੀ ਇਹ?
ਹਾਂਜੀ, ਜਰਮਨ ਦਾ।
ਠੀਕ ਹੈ। ਤੇ ਇਹ ਐਲਕੀਆਂ ਆ ਗਈਆਂ ਵੀਰੇ ਇਹ?
ਹਾਂਜੀ, ਇਹ ਆਪਣੇ ਕੋਲ ਹੈਗਾ ਜਾਪਾਨ ਦਾ ਪਲਾਸ, ਇਹ ਜਾਪਾਨ ਦਾ।
ਇਹ ਜਾਪਾਨ ਦਾ। ਠੀਕ ਹੈ। ਦੋਨੇ ਪਲਾਸ ਬਹੁਤ ਮਜ਼ਬੂਤ ਆ ਵੀਰੇ। ਤੇ ਇੱਕ ਆਹ ਵੀਰੇ ਮੈਂ ਕਾਫੀ ਦੇਖੀਆਂ ਵੀ ਪਹਿਲਾਂ, ਤੇ ਤੁਹਾਡੇ ਕੋਲ ਵੀ ਅੱਜ ਮੈਂ ਦੇਖੀ, ਕੀ ਚੀਜ਼, ਕਿਵੇਂ ਕੁਰਸੀ ਕੀ ਕੰਮ ਆਉਂਦੀ ਹੈ, ਕੀ ਗੱਲਬਾਤ ਹੈ?
ਇਹ ਵੀਰੇ ਕੁਰਸੀ ਸਾਡੇ ਕੋਲ ਬਹੁਤ ਚੱਲ ਰਹੀ ਹੈ, ਬਹੁਤ ਵਧੀਆ, ਇਹਦਾ ਰਿਜ਼ਲਟ ਵੀ ਬਹੁਤ ਵਧੀਆ।
ਹਾਂ,
ਬਾਕੀ ਇਹ ਫੋਲਡਿੰਗ ਹੋ ਜਾਂਦੀ ਹੈ।
ਓਕੇ, ਫੋਲਡਿੰਗ ਹੋ ਜਾਂਦੀ ਆ।
ਹਾਂਜੀ, ਇਹ ਫੋਲਡਿੰਗ ਕਰਕੇ ਬੈਗ ਹੈ ਇਹਦਾ, ਇੱਕ ਬੈਗ ਦੇ ਵਿੱਚ ਪੈ ਜਾਂਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਆਪਾਂ ਟੂਰ ਤੇ ਜਾਣਾ ਜਾਂ ਜੋ ਵੀ ਵਰਤਦੇ, ਜਿਵੇਂ ਕਬਾਈਨਾਂ ਵਾਲੇ ਅਸੀਂ ਬਹੁਤ ਦਿੱਤੀਆਂ ਸੀਗੀ ਕੁਰਸੀਆਂ ਇਹ।
ਅੱਛਾ, ਕਪੈਨ ਵਾਲਿਆਂ ਨੂੰ।
ਹਾਂਜੀ, ਤੇ ਜੋ ਵੀ ਅਗਲਾ ਬਾਹਰ ਅੰਦਰ ਜਾਂਦਾ, ਕਿਤੇ ਵੀ ਬਾਹਰ ਅੰਦਰ ਟੂਰ ਤੇ ਜਾਂਦੇ ਆ, ਉਹ ਤੋਂ ਵਰਤ ਸਕਦੇ ਆ।
ਠੀਕ ਹੈ, ਵੀ ਜਿਹੜੇ ਬਾਹਰ ਅੰਦਰ ਜਾਂਦੇ ਆ। ਠੀਕ ਹੈ। ਹਾਂ, ਜਿਵੇਂ ਹੁਣ ਆਹ ਵੱਡੀ ਕੁਰਸੀ ਹੈ, ਇਹ ਚੱਕਣੀ ਧਰਨੀ ਨਾਲ ਲਿਆਣੀ ਔਖੀ ਹੈ,
ਹਾਂ, ਚੱਕਣੀ ਔਖੀ ਹੈ ਇਹ, ਆਪਦਾ ਸੀਟ ਦੇ ਥੱਲੇ ਰੱਖੋ, ਗੱਡੀ 'ਚ ਰੱਖੋ, ਵਧੀਆ ਬਹੁਤ ਵਧੀਆ, ਜਿੱਡਾ ਮਰਜ਼ੀ ਭਾਰਾ ਬੰਦਾ ਹੋਵੇ ਜੀ।
ਤੇ ਬੰਦੇ ਦਾ ਵਜਨ ਸਹਿ ਲੈਂਦੀ ਹੈ ਬਾਈ? ਠੀਕ ਹੈ, ਉਹਨੇ ਸਹਿ ਲੈਂਦੀ।
ਹਾਂ, ਇਹ ਬਹੁਤ ਵਧੀਆ।
ਲੈ ਵੀ ਮੈਨੂੰ ਲੱਗਦਾ ਖੋਲਣੀ ਵੀ ਸੌਖੀ ਹੋਵੇ। ਕਿਵੇਂ ਖੁੱਲਦੀ ਹੈ ਬਾਈ ਇਹ?
ਇਹ ਬਸ
ਲੈ ਖੋਲ੍ਹਣੀ ਵੀ ਸੌਖੀ ਹੈ ਤੇ ਬਾਈ ਬੰਦ ਕਰਨੀ ਵੀ ਸੌਖੀ ਹੈ ਤੇ ਪੂਰਾ ਵਧੀਆ ਹੈ, ਪੂਰਾ ਵਜਨ ਸਹੂਗੀ। ਤੇ ਜੇ ਕਿਸੇ ਨੇ ਟੂਰਾਂ ਦਾ ਸ਼ੌਕੀਨ ਆ ਕੋਈ ਮੇਰਾ ਵੀਰ, ਜਾਂ ਖੇਤੀ 'ਚ ਕਪੈਨਾਂ ਵਾਲੇ ਬਾਹਰ ਅੰਦਰ ਜਾਂਦੇ ਰਹਿੰਦੇ, ਘਰੋਂ ਬਾਹਰ ਰਹਿਣਾ ਪੈਂਦਾ, ਤਾਂ ਇਹ ਚੀਜ਼ ਬਹੁਤ ਸੋਹਣੀ ਹੈ। ਇਹਦੇ 'ਚ ਵੀਰੇ ਆਪਣੇ ਕੋਲ ਇਕੱਲੀ ਕੁਰਸੀ ਹੈ ਜਾਂ ਇੱਕ ਮੰਜੇ ਵੀ ਆਉਂਦੇ ਇਹਦੇ 'ਚ? ਮਤਲਬ ਆਉਂਦੇ ਆ ਤੁਹਾਡੇ ਕੋਲ?
ਮੰਜੇ ਵੀ ਆਉਂਦੇ ਵੀਰੇ, ਮੰਜੇ ਵੀ ਆਉਂਦੇ ਹੈਗੇ ਆ।
ਠੀਕ ਹੈ।
ਹਾਂਜੀ, ਮੰਜੇ ਆਪਣਾ ਬਹੁਤ ਸੇਲ ਹੋ ਰਹੀ ਹੈ ਮੰਜੇ ਦੀ।
ਲੈ ਮੰਜਾ ਵੀ ਹੁੰਦਾ।
ਮੰਜਾ ਬਹੁਤ ਢੋ ਲੱਗਦੀ ਹੈ ਉਹਦੀ, ਆਪਣਾ ਬਹੁਤ ਵਧੀਆ ਰਿਜ਼ਲਟ ਹੈ ਮੰਜੇ ਦਾ, ਹੰਡਰ ਸ਼ਕਤੀ ਬਹੁਤ ਉਹਦੀ।
ਠੀਕ ਹੈ, ਓਕੇ, ਉਹ ਵੀ ਹੋਲਡਿੰਗ ਹੁੰਦਾ।
ਹਾਂਜੀ, ਬਹੁਤ ਵਧੀਆ, ਉਹ ਵੀ ਫੋਲਡਿੰਗ ਹੁੰਦਾ।
ਲੈ ਵੀਰੇ, ਜੇ ਕਿਸੇ ਨੇ ਮੰਜਾ ਲੈਣਾ ਜਾਂ ਕੁਰਸੀ, ਤੇ ਇਹ ਕਿੰਨੇ ਪੀਸ ਲੈ ਸਕਦਾ ਜਾਂ ਲਿਮਟਿਡ ਹੀ ਹੁੰਦੇ ਆਪਣੇ ਕੋਲ?
ਬਸ ਹਾਂ, ਜਿੰਨੇ ਮਰਜ਼ੀ ਲੈ ਸਕਦੇ।
ਠੀਕ, ਜਿੰਨੇ ਮਰਜ਼ੀ।
ਹਾਂਜੀ, ਜਿੰਨੇ।
ਲੈ ਵੀ ਆਹ ਬਹੁਤ ਵਧੀਆ ਚੀਜ਼ ਹੈ, ਗੱਡੀ 'ਚ ਧਰ ਕੇ ਲਿਆਓ, ਪਿੱਛੇ ਡਿੱਕੀ 'ਚ ਹਿੱਟ ਕੇ ਲੈ ਜਾਓ, ਜਿੱਥੇ ਮਰਜ਼ੀ ਜਾਓ, ਜਾ ਕੇ ਬੈਠੋ ਉਹਦਾ ਮੌਜ ਨਾਲ। ਤੇ ਬਹੁਤ ਹੋਰ ਬਹੁਤ ਵਧੀਆ ਚੀਜ਼ਾਂ। ਤੇ ਹੋਰ ਵੀ ਦਿਖਾ ਦਈਏ ਵੀਰੇ ਆਪਾਂ ਕੀ ਕੀ ਆਈਟਮਾਂ ਨੇ ਆਪਣੇ ਕੋਲ ਨਵੀਆਂ। ਆਹ ਕੀ ਆਈਟਮ ਆ ਵੀਰੇ?
ਇਹ ਵੀਰੇ ਤੇਲ ਕੱਢਣ ਵਾਲੀ ਪਾਈਪ ਹੈ, ਤੇ ਆਪਾਂ ਟਰੈਕਟਰ 'ਚ ਪਾਉਣਾ ਹੈ, ਗੱਡੀ 'ਚ ਤੇਲ ਪਾਉਣਾ, ਢੋਲ 'ਚੋਂ ਕੱਢਣਾ ਤੇਲ, ਅੱਗੇ ਮੂੰਹ ਨਾਲ ਆਪਾਂ ਵੀ ਖਿੱਚਣਾ ਲੋਕ।
ਠੀਕ ਹੈ, ਆਹ ਖਿੱਚਦੇ ਹੁੰਦੇ ਪਾਈਪ।
ਹਾਂ, ਉਹ ਬਹੁਤ ਔਖਾ ਕੰਮ ਸੀਗਾ, ਪਰ ਇਹਨੇ ਬਹੁਤ ਸੌਖਾ ਕਰਤਾ।
ਠੀਕ ਹੈ। ਅੱਛਾ, ਇਹ ਕਿਤੋਂ ਵੀ ਤੇਲ ਕੱਢ ਸਕਦਾ, ਪੰਪ ਦੀ ਤਰ੍ਹਾਂ ਇੱਕ ਤਰ੍ਹਾਂ।
ਹਾਂਜੀ, ਬਸ ਇਹਨੂੰ ਨੱਪੋ, ਤੇਲ ਕੱਢੋ। ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਬਹੁਤ ਸੋਹਣੇ ਚੀਜ਼ਾਂ ਨੇ। ਆਹ ਕਟਰਾ, ਇੱਕ ਆਹ ਲਾਈਟ ਪਈ ਹੈ ਵੀਰੇ, ਇਹ ਕੀ ਕੰਮ ਆਉਂਦੀ ਹੈ ਆਪਣੇ?
ਇਹ ਵੀਰੇ ਹੈੱਡ ਟਾਰਚ ਹੈ।
ਠੀਕ ਹੈ, ਸਿਰ,
ਆਪਾਂ ਰਾਤ ਬਰਾਤੇ ਜੇ ਕੋਈ ਬੰਦਾ ਕੰਮ ਕਰਦਾ ਜਾਂ ਪਹਿਰੇਦਾਰੀ ਦਾ ਕੰਮ ਕਰਦਾ, ਹੱਥਾਂ 'ਚ ਕੋਈ ਹੋਰ ਸਮਾਨ ਹੈ, ਜਾਂ ਕੋਈ ਖੇਤ ਦਾ ਮਸ਼ੀਨ ਦਾ ਠੀਕ ਕਰਨ ਦਾ ਕੰਮ ਕਰਦਾ, ਜਾਂ ਮਤਲਬ ਉਹ ਮਤਲਬ ਸਿਰ ਤੇ ਲਾਓ, ਉਹਦੇ ਨਾਲ ਵਰਤੋ।
ਹਾਂ ਹਾਂ, ਹੱਥਾਂ ਬਿਜੀ ਆ ਬੰਦੇ ਦੇ। ਠੀਕ ਹੈ, ਯਾਨੀ ਕਿ ਜਿਹੜੇ ਮਿਸਤਰੀ ਬੰਦੇ ਆ ਉਹਨਾਂ ਵਾਸਤੇ ਵੀ ਕੰਮ ਦੀ ਚੀਜ਼ ਆ ਹਨਾ।
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ, ਹਾਂ, ਬਹੁਤ ਵਧੀਆ ਰਿਜ਼ਲਟ ਦਾ।
ਹਾਂ, ਇਹ ਵੀਰੇ ਮਿਸਤਰੀ ਬੰਦੇ ਜਿਹੜੇ ਕੰਮ ਕਰਦੇ ਆ ਦੇਖ ਸਕਦੇ ਆ, ਬਹੁਤ ਸੋਹਣੀ ਚੀਜ਼ ਹੈ ਤੁਹਾਡੇ ਵਾਸਤੇ।
ਬਾਕੀ ਇਹਦੀ ਲਾਈਟ ਬਹੁਤ ਤੇਜ਼ ਹੈਗੀ ਤੇ ਆਪਣਾ ਚਾਰਜ।
ਅੱਛਾ, ਲਾਈਟ ਵੀ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਇੱਕ ਇਹ ਚੀਜ਼ਾਂ ਲਿਜਾ ਸਕਦੇ ਹੋ। ਇਹ ਕਟਰ ਹੈ, ਇਹ ਖਾਸ ਕਰਨਾ ਮੈਂ ਵੈਸੇ ਜਿਹੜੇ ਕੰਮ ਬੰਦਾ ਕਰਦਾ ਹੁੰਦਾ ਉਹੋ ਜਿਹੇ ਕੰਮ ਦਾ ਬੰਦਾ ਹਿਸਾਬ ਹੁੰਦਾ। ਬੱਕਰੀਆਂ ਵਾਲੇ ਵੀਰ ਜਿਹੜੇ ਮੰਗਦੇ ਰਹਿੰਦੇ ਨਾ ਕਟਰ, ਮੈਨੂੰ ਕਾਫੀ ਫੋਨ ਫਾਨ ਆਉਂਦੇ ਵੀ ਬਾਈ ਕਿੱਥੋਂ ਮਿਲੂ ਨਹੁੰ ਲਾਉਣ ਵਾਸਤੇ। ਆਹ ਬਹੁਤ ਵਧੀਆ ਚੀਜ਼ ਹੈ ਬਾਈ ਤੁਹਾਡੇ ਵਾਸਤੇ, ਬੱਕਰੀਆਂ ਵਾਲਿਆਂ ਵਾਸਤੇ ਸਪੈਸ਼ਲ। ਜੇ ਤੁਸੀਂ ਘਰੇ ਬੱਕਰੀਆਂ ਕੋਈ ਨਹੁੰ ਬਣਾਉਣੇ ਹੋ ਤਾਂ ਬਹੁਤ ਸੋਹਣੀ ਚੀਜ਼ ਹੈ ਤੁਹਾਡੇ ਵਾਸਤੇ। ਤੇ ਬਾਈ ਨਾਲ ਆ ਕੇ ਸੰਪਰਕ ਕਰ ਸਕਦੇ ਹੋ, ਗੋਨਿਆਣੇ ਮੰਡੀ ਦੇ ਵਿੱਚ ਹੈ, ਸਕਰੀਨ 'ਤੇ ਨੰਬਰ ਹੈ। ਤੇ ਜੇ ਤੁਸੀਂ ਲਿਆਣਾ ਜਾਂ ਫਿਰ ਜਿੰਨੇ ਮਰਜ਼ੀ ਲੈ ਜਾਓ, ਬਾਈ ਕੋਲ ਉਨੀ ਹੈ। ਤੇ ਇਹ ਆ ਆਹ ਗਲਵਜ਼ ਵਗੈਰਾ, ਇਹ ਸੇਫਟੀ ਗਲਵਜ਼ ਹੈ ਜਾਂ ਕਿਵੇਂ ਆ ਵੀਰੇ?
ਹਾਂਜੀ ਹਾਂਜੀ ਸੇਫਟੀ ਗਲਵਜ਼ ਹੈ ਇਹ, ਜਿਵੇਂ ਖੇਤ ਮੋਟਰ ਦਾ ਆਪਣਾ ਜਾਂ ਵੈਸੇ ਵੀ ਕੋਈ ਆਪਦੇ ਕੰਮ ਧੰਦੇ 'ਚ ਪਾਉਣਾ, ਘਰੇਲੂ ਵਰਤਣਾ, ਉਹਦੇ ਵਾਸਤੇ ਪਾ ਸਕਦਾ।
ਠੀਕ ਹੈ, ਠੀਕ ਹੈ।
ਕਰੰਟ ਵਗੈਰਾ ਤੋਂ ਵੀ ਵਧੀਆ ਚੀਜ਼ ਬਚਾਉਂਦਾ ਹੈ।
ਅੱਛਾ, ਕਰੰਟ ਤੋਂ ਵੀ ਬਚਾਉਂਦਾ ਇਹ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਉੱਦਾਂ ਵੀ ਮਤਲਬ ਕਾਫੀ ਕਰੜਾ ਹਨਾ, ਮਿਸਤਰੀ ਵਗੈਰਾ ਜਿਵੇਂ ਕੋਈ ਚੀਜ਼ ਵੱਜਣ ਤੋਂ ਬਹੁਤ ਵਧੀਆ ਚੀਜ਼।
ਹਾਂਜੀ ਹਾਂਜੀ ਹਾਂ ਹਾਂ, ਮਿਸਤਰੀ ਪਾਉਂਦਾ ਆਪਣਾ ਰੂਟੀਨ ਦੇ ਵਿੱਚ ਕੰਮ ਕਰਨ ਵਾਲੇ ਬੰਦੇ, ਜਾਂ ਸ਼ੀਸ਼ੇ ਦਾ ਸ਼ੀਸ਼ੇ ਦਾ ਕੰਮ ਕਰਦੇ, ਚੱਕਣ ਧਰਨ, ਉਹਨਾਂ ਵਾਸਤੇ ਵਧੀਆ।
ਠੀਕ ਹੈ। ਅੱਗੇ ਕੀ ਚੀਜ਼ਾਂ ਆ ਗਈਆਂ ਵੀਰੇ? ਹਾਂ, ਠੀਕ ਹੈ। ਇਹ ਚੀਜ਼ਾਂ ਰੱਸੀਆਂ ਵਗੈਰਾ ਇਹ ਕਾਹਦੇ ਕੰਮ ਆਉਂਦੀਆਂ ਵੀਰੇ?
ਇਹ ਰੱਸੇ ਵੀਰੇ ਟਰੱਕ ਰੱਸੀ ਵੱਜਦੀ ਆ ਜਾਂ ਬੰਨਣ ਵਾਸਤੇ ਲੋਡਿੰਗ ਕਰਕੇ ਉਹ ਰੱਸੀ ਹੈਗੀ ਆ।
ਠੀਕ ਹੈ,
ਬਾਕੀਆਂ ਦੌਣਾ ਮੰਜੇ ਵਾਸਤੇ ਲੈ ਜਾਂਦੇ ਆ ਰੱਸੀਆਂ।
ਓਕੇ। ਇਹ ਤਰਪਾਲਾਂ ਨੇ?
ਹਾਂ, ਇਹ ਤਰਪਾਲਾਂ ਜੀ ਆਪਣੇ ਕੋਲ ਆ।
ਇਹ ਤਰਪਾਲ ਕਾਹਦੀ ਹੈ, ਇਹ ਕਾਹਦੇ ਕੰਮ ਆਉਂਦੀ ਹੈ?
ਇਹ ਆ ਟਰੱਕ, ਟਰਾਲੀ ਜਾਂ ਕੋਈ ਵੀ ਆਪਣਾ ਟਰੈਵਲ ਦਾ ਕੰਮ ਕਰਦਾ ਬੰਦਾ, ਮੰਨ ਲਓ ਵੀ ਛੋਟਾ ਹਾਥੀ ਆ, ਉਹਦੇ ਢੱਕਣ ਵਾਸਤੇ।
ਠੀਕ ਹੈ। ਹੂੰ ਹੂੰ ਅੱਛਾ, ਉਹਦੇ ਵਾਸਤੇ ਆ।
ਹਾਂ, ਜਾਂ ਫਸਲ ਆਪਦੀ ਢੱਕੋ, ਝੋਨਾ, ਕਣਕ, ਬਹੁਤ ਵਧੀਆ।
ਠੀਕ ਹੈ। ਇਹ ਇਹ ਵੱਡਾ ਰੱਸਾ ਆ ਗਿਆ ਬਾਈ, ਟੋਚਨ ਦੇ ਤੌਰ 'ਤੇ ਕਿਸੇ ਨੇ ਲੈਣਾ।
ਹਾਂਜੀ,
ਇਹ ਵਾਸ਼ਰ ਆ ਵੀਰੇ?
ਬਾਸ਼ਰ ਬਾਸ਼ਰ ਜੀ। ਹਾਂਜੀ ਹਾਂਜੀ, ਇਹ ਨਿਊ ਬ੍ਰਾਂਡ ਹੈ ਜੀ, ਜਾਪਾਨ ਦਾ ਜੀ ਇਹ।
ਠੀਕ ਹੈ। ਇਹ ਜਮਾਂ ਬ੍ਰੈਂਡ ਨਿਊ ਆ ਜਮਾਂ? ਠੀਕ ਹੈ।
ਹਾਂਜੀ, ਆਪਣੇ ਕੋਲੇ
ਇਹ ਕਾ ਕਾਰਾਂ ਗੁੱਡਾਂ ਧੋਣ ਦੇ ਕੰਮ ਆਉਂਦਾ ਕਾਹਦੇ?
ਹਾਂਜੀ ਕਾਰਾਂ ਧੋਣ ਲਓ ਜਾਂ ਆਪਣਾ ਵੀ ਏਸੀ ਸਰਵਿਸ ਕਰ ਲਓ, ਜੋ ਮਰਜ਼ੀ ਆਪਾਂ ਕਰ ਸਕਦੇ ਹਾਂ।
ਠੀਕ ਹੈ, ਜੋ ਜੋ ਮਰਜ਼ੀ ਕਰ ਲਓ।
ਹਾਂਜੀ, ਆਹ ਮੈਟ ਹੈਗਾ ਜੀ ਆਪਣੇ ਕੋਲੇ।
ਇਹ ਕਾਹਦੇ ਕਾਹਦੇ ਲਈ ਹੈ ਵੀਰੇ?
ਇਹ ਮੈਟ ਆਪਣਾ ਵੀ ਕੋਠੀ ਦੇ ਵਿੱਚ ਜਾਂ ਬਾਥਰੂਮ ਦੇ ਮੂਹਰੇ ਰੱਖ ਸਕਦੇ ਆ। ਬਹੁਤ ਵਧੀਆ ਹੰਡਣ ਸ਼ਕਤੀ, ਦੂਜੇ ਮੈਟ ਪਾਟ ਜਾਂਦੇ ਚਾਰ ਦਿਨ ਵਰਤ ਕੇ, ਇਹ ਉਹ ਚੀਜ਼ ਨਹੀਂ ਹੈਗੀ।
ਠੀਕ ਹੈ,
ਬਹੁਤ ਵਧੀਆ, ਇਹਨਾਂ ਜੇ ਮਰਜ਼ੀ ਵਰਤੋ ਇਹਨੂੰ ਜਿੰਨਾ ਚਿਰ।
ਓਕੇ। ਜਿੰਨਾ ਚਿਰ ਮਰਜ਼ੀ ਵੀ, ਜਿਵੇਂ ਬਾਥਰੂਮ ਵਗੈਰਾ ਮੂਹਰੇ ਨਹਾ ਕੇ ਨਿਕਲਦੇ ਗਿੱਲੇ ਪੈਰ ਹੁੰਦੇ ਆ ਹਨਾ, ਇਹਦੇ ਤੇ ਪੂੰਝੇ ਜਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ,
ਲੈ ਵੀ ਆਈਟਮਾਂ ਹੋਰ ਵੀ ਬਹੁਤ ਹੈ ਤੇ ਬਾਕੀ ਕਈ ਆਈਟਮਾਂ ਵੀਡੀਓ ਦੇ ਵਿੱਚ ਰਹਿ ਜਾਣਗੀਆਂ, ਬਾਈ ਨਾਲ ਗੱਲ ਕਰ ਲਿਓ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਟੋਚਨ ਪਏ ਆ ਲੋਹੇ ਦੇ, ਬਹੁਤ ਮਜ਼ਬੂਤ ਟੋਚਨ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਦੇਖ ਲਓ। ਬਾਕੀ ਤੁਸੀਂ ਗੱਲ ਸਾਰੀ ਸੰਪਰਕ ਬਾਈ ਨਾਲ ਕਰਨਾ। ਇੱਕ ਆਹ ਦੇਖੋ ਕਿੰਨੀ ਸੋਹਣੀ ਆਈਟਮ ਹੈ, ਘਰੇ ਲਾਉਣਾ ਝੂਲਾ, ਇਹ ਘਰ ਵਾਸਤੇ ਹੀ ਹੁੰਦਾ ਨਾ ਵੀਰੇ?
ਝੂਲਾ, ਹਾਂਜੀ ਹਾਂਜੀ, ਘਰ ਵਾਸਤੇ।
ਠੀਕ ਹੈ, ਇਹ ਆਈਟਮ ਬਹੁਤ ਸੋਹਣੀ ਹੈ, ਬਹੁਤ ਸੋਹਣਾ ਮੜਿਆ ਹੋਇਆ।
ਛੋਟੇ ਬੱਚਿਆਂ ਲਈ ਵੀ ਹੁੰਦੇ ਆਪਣੇ ਕੋਲ, ਬਜ਼ੁਰਗ ਵੱਡਿਆਂ ਲਈ ਵੀ ਹੁੰਦੇ, ਕਿ ਜੋ ਜਿਹਾ ਮਰਜ਼ੀ, ਵੱਡਿਆਂ ਦੇ ਵੀ ਛੋਟਿਆਂ ਦੇ ਵੀ।
ਅੱਛਾ, ਵੱਡਿਆਂ ਲਈ ਵੀ ਹੈ, ਛੋਟਿਆਂ ਲਈ ਵੀ ਹੈ। ਲੈ ਵੀ ਆਹ ਸਾਰਿਆਂ ਨੂੰ ਸੋਹਣੀ ਗੱਲ ਕਹੀ ਹੈ ਬਾਈ ਨੇ, ਛੋਟਿਆਂ ਲਈ ਵੀ ਹੈ, ਜੇ ਬੱਚੇ ਕਿਸੇ ਦੇ ਘਰੇ ਛੋਟੇ ਹੈਗੇ ਆ ਉਹਨਾਂ ਵਾਸਤੇ ਹੈ, ਜੇ ਕਿਸੇ ਨੇ ਵੱਡੇ ਬਜ਼ੁਰਗਾਂ ਵਾਸਤੇ ਜਾਂ ਆਪਦੇ ਵਾਸਤੇ ਲੈਣੀ ਹੈ, ਸ਼ੌਕੀਨ ਵਾਸਤੇ, ਜਾਂ ਕਿਸੇ ਨੇ ਆਪਣੇ ਫਾਰਮ ਹਾਊਸ 'ਤੇ ਲਾਉਣੀ ਹੈ ਜਾਂ ਖੇਤ 'ਚ ਲਾਉਣੀ ਹੈ, ਉਹ ਲਿਜਾ ਸਕਦਾ। ਬਹੁਤ ਸੋਹਣੀ ਚੀਜ਼ ਹੈ, ਬਹੁਤ ਘੈਂਟ ਆਈਟਮ ਹੈ। ਟੰਗ ਲੈਣੀ ਹੈ ਉੱਤੇ ਮੌਜ ਨਾਲ ਬਹਿ ਜਾਣਾ ਤੁਸੀਂ। ਇੱਧਰ ਜਿਵੇਂ ਆ ਸੇਫਟੀ ਬੈਲਟਾਂ ਆ ਗਈਆਂ, ਹੋਰ ਆਈਟਮਾਂ ਆ ਗਈਆਂ। ਇੱਧਰ ਆਹ ਗਰੀਸ ਆ ਬਾਈ ਕੋਲੇ।
ਗਰੀਸ ਆਪਣੇ ਬਹੁਤ ਵਧੀਆ ਰਿਜ਼ਲਟ ਆ ਗਰੀਸ ਦਾ ਜੀ, ਆਪਣੇ ਕੋਲ ਗਰੀਸ ਬਹੁਤ ਵਧੀਆ।
ਓਕੇ, ਜਿਹੜੇ ਵੀਰ ਲਿਆਂਦੇ ਆ ਉਹ ਦੱਸਦੇ ਹੋਣਗੇ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਲੈ ਵੀ ਜਿਹੜਾ ਇੱਕ ਵਾਰੀ ਲਿਆ ਲੂ, ਇਹ ਕੀ ਬਾਲਟੀਆਂ 'ਚ ਆਉਂਦਾ ਜਾਂ ਖੁੱਲ੍ਹਾ ਮਿਲ?
ਹਾਂ, ਬਾਲਟੀਆਂ 'ਚ ਵੀ ਹੈਗਾ ਜੀ, ਜੇ ਕੋਈ ਥੋੜ੍ਹਾ ਲਿਆ ਕੇ ਜਾਂ ਦੇਖਣਾ ਜਾਂ ਪਰ ਥੋੜ੍ਹਾ ਵੀ ਦੇ ਦਿੰਦੇ, ਕਿੱਲੋ, ਦੋ ਕਿੱਲੋ, ਚਾਰ ਕਿੱਲੋ, ਜਿੰਨਾ ਮਰਜ਼ੀ ਲਓ, ਚਾਹੇ ਬਾਲਟੀ ਲਓ, ਖੁੱਲ੍ਹਾ ਵੀ ਦੇ ਦਿੰਦੇ, ਬਾਲਟੀ ਵੀ ਦੇ।
ਅੱਛਾ, ਖੁੱਲ੍ਹਾ ਵੀ ਦੇ ਦਿਓ। ਅੱਛਾ, ਖੁੱਲ੍ਹਾ ਵੀ ਦੇ ਦਿਓਗੇ ਜੇ ਕਿਸੇ ਨੇ ਬਾਲਟੀ ਲੈਣੀ ਹੈ। ਬਾਲਟੀ ਬਾਲਟੀ ਕਿੰਨੇ ਕਿੱਲੋ ਦੀ ਹੈ ਬਾਈ ਇਹ?
ਇਹ ਵੀਹ ਕਿੱਲੋ ਦੀ ਬਾਲਟੀ ਹੈ ਜੀ।
ਵੀਹ ਕਿੱਲੋ ਦੀ ਬਾਲਟੀ ਹੈ।
ਹਾਂਜੀ, ਦਸ ਕਿੱਲੋ 'ਚ ਵੀਹ ਕਿੱਲੋ ਜਾਂ ਦੋ ਪੈਕਿੰਗ ਆਉਂਦੀਆਂ ਆਪਣੇ ਕੋਲ।
ਠੀਕ ਹੈ। ਇੱਕ ਇਹ ਆਹ ਡੰਡੇ ਕਾਹਦੇ ਕੀ ਚੀਜ਼ ਹੈ ਬਾਈ ਇਹ ਸਟਿੱਕ ਜੀ?
ਹਾਂਜੀ, ਇਹ ਸਟਿੱਕਾਂ ਵੀਰੇ, ਇਹ ਜਿਵੇਂ ਆਪਾਂ ਸੁਬਾਹ ਸ਼ਾਮ ਵਾਕ ਕਰਦੇ ਆ ਜਾਂਦੇ ਹੁੰਦੇ ਹਾਂ ਜਾਂ ਹਨੇਰੇ ਸਵੇਰੇ ਰਾਤ ਨੂੰ ਜਾਣਾ ਬਾਹਰ ਅੰਦਰ, ਤੇ ਇੱਕ ਜਿਵੇਂ ਕੋਈ ਪਸ਼ੂ ਡੰਗਰ ਅੱਜ ਕੱਲ੍ਹ ਅਵਾਰਾ, ਉਹ ਤੋਂ ਸੇਫਟੀ ਵਾਸਤੇ ਹੈ।
ਹਾਂ ਹਾਂ, ਓਕੇ, ਜਿਵੇਂ ਕੁੱਤੇ ਬਿੱਲੇ ਤੋਂ ਬਾਹਰ ਅੰਦਰ ਪਸ਼ੂ ਤੋਂ।
ਹਾਂਜੀ ਹਾਂਜੀ, ਬਹੁਤ ਵਧੀਆ ਰਿਜ਼ਲਟ ਹੈ। ਬਾਕੀ ਹੱਥ 'ਚ ਬੜੀ ਵਧੀਆ ਲੱਗਦੀ ਹੈ ਇਹ। ਬਾਕੀ ਹਾਂ, ਨਹੀਂ ਟੁੱਟਦੀ ਨਹੀਂ ਜੀ ਇਹ, ਇਹਨੂੰ ਜਿਵੇਂ ਮਰਜ਼ੀ ਸਿੱਟੋ।
ਤੇ ਐਂ ਟੁੱਟਦੀ ਤਾਂ ਨਹੀਂ ਡਿੱਗ ਕੇ ਇਹ? ਅੱਛਾ, ਮੈਨੂੰ ਤਾਂ ਇਹ ਲੱਗਿਆ ਮੈਂ ਜਿਵੇਂ ਪੱਥਰ ਦੀ ਹੈ, ਇਹਦਾ ਡਿੱਕ ਹੀ ਟੁੱਟ ਜਾਣੀ ਹੈ ਜਿਵੇਂ ਕੱਚ ਜਿਹੀ ਵਰਗੀ ਹੈ ਤਾਂ।
ਨਹੀਂ ਨਹੀਂ ਜੀ। ਹਾਂਜੀ, ਜਿਵੇਂ ਅੱਜ ਕੱਲ੍ਹ ਅਵਾਰਾ ਕੁੱਤੇ, ਅਵਾਰਾ ਪਸ਼ੂ ਆ, ਦੂਜੀ ਆਪਣਾ ਸੋਟੀ ਆਪਣਾ ਨਾਲੇ ਹੱਥ 'ਚ ਵਧੀਆ ਲੱਗਦੀ ਹੈ।
ਠੀਕ ਹੈ, ਹਾਂ ਸਹੀ ਹੈ, ਮਜ਼ਬੂਤ ਚੀਜ਼ ਹੈ ਹਨਾ, ਸਹੀ ਹੈ।
ਬਹੁਤ ਮਜ਼ਬੂਤ ਹੈ। ਹਾਂਜੀ ਹਾਂਜੀ,
ਆਹ ਦੇਖੋ ਬਾਈ ਰੈਂਚ ਰੁੰਚ ਕਿੱਡੇ ਮਜ਼ਬੂਤ ਆ ਬਾਈ ਯੂ ਐਸ ਏ ਦੇ।
ਯੂ ਐਸ ਏ ਦੇ ਵਿੱਚ ਦਿਖਾ ਦਿਓ,
ਆਹ ਦੇਖੋ ਬਈ, ਹਾਂ ਬ੍ਰਾਂਡਿੰਗ ਆ ਯੂ ਐਸ ਏ ਦੀ, ਤੇ ਕਿੱਡਾ ਰੈਂਚ ਆ, ਤੁਸੀਂ ਐ ਹਿਸਾਬ ਲਾਓ ਕਿੰਨੇ ਮਜ਼ਬੂਤ, ਕਿੱਡਾ ਤਗੜੀ ਚੀਜ਼ ਹੈ। ਇਹਨੇ ਮਿਸਤਰੀ ਵੀਰ ਨੇ ਲੈਣੇ ਆ ਤਾਂ ਸੰਦ ਬਹੁਤ ਤਗੜੇ ਵੀਰੇ ਕੋਲੇ, ਜਿਵੇਂ ਆਹ ਹਥੌੜੀਆਂ, ਇਹ ਵੀ ਯੂ ਐਸ ਏ ਦੀ ਹੈ ਵੀਰੇ, ਯੂ ਐਸ ਏ ਤੋਂ ਇੰਪੋਰਟਡ ਵੀਰੇ ਚੀਜ਼ਾਂ।
ਇਹ ਯੂ ਐਸ ਏ ਦੀ ਹੈ, ਇਹ ਵੀ ਯੂ ਐਸ, ਇਹ ਵੀ ਯੂ ਐਸ ਏ ਦੀ।
ਇਹ ਚੀਜ਼ ਜਿੰਨੀਆਂ ਵੀਰੇ ਆਪਾਂ ਤੁਹਾਨੂੰ ਦਿਖਾਈਆਂ ਵੀਡੀਓ 'ਚ, ਤੁਹਾਨੂੰ ਇੰਪੋਰਟਡ ਮਿਲਣਗੀਆਂ, ਬ੍ਰਾਂਡ ਬਾਹਰਲੇ ਹੋਣਗੇ ਸਾਰੇ। ਇਹ ਨਹੀਂ ਹੋਊਗਾ ਵੀ ਕੋਈ ਜਾਲੀ ਬ੍ਰਾਂਡ ਇੱਥੋਂ ਦਾ ਕਹਿ ਕੇ ਵੀਰ ਬਾਹਰਲਾ ਕਹਿ ਕੇ ਵੇਚੀ ਜਾਊਗਾ।
ਹਾਂਜੀ, ਉੱਪਰ ਬਕਾਇਦਾ ਲਿਖਿਆ ਹੁੰਦਾ made in U S A.
ਆਹ
ਇਹ ਆ ਰਹੀ ਹੈ ਆਪਣੀ ਯੂ ਐਸ ਏ ਦੀ ਹੈ।
ਠੀਕ ਹੈ, ਇਹ ਫੋਲਡੇਬਲ ਹੈ ਬਾਈ ਹੈ।
ਹਾਂਜੀ ਹਾਂਜੀ, ਫੋਲਡ ਹੁੰਦੀ ਹੈ।
ਠੀਕ ਹੈ, ਇਹ ਫੋਲਡ ਹੁੰਦੀ ਹੈ ਬਾਈ, ਤੁਸੀਂ ਆਪਦੀ ਜੇਬ 'ਚ ਪਾ ਕੇ, ਗੀਜੇ 'ਚ ਪਾ ਕੇ ਜਾਂ ਗੱਡੀ 'ਤੇ ਰੱਖ ਸਕਦੇ ਹੋ, ਕਿਤੇ ਬਾਹਰ ਅੰਦਰ ਤੁਹਾਨੂੰ ਲੋੜ ਹੈ ਤਾਂ ਤੁਸੀਂ ਲਿਜਾ ਸਕਦੇ ਹੋ।
ਹਾਂਜੀ
ਬਹੁਤ ਸੋਹਣੀ ਚੀਜ਼ ਹੈ ਆਰੀ, ਬਹੁਤ ਵਧੀਆ, ਨਾ ਛੋਟੀ ਜਿਹੀ ਹੈ, ਨਾਲੇ ਕੰਮ ਬਹੁਤ ਜ਼ਿਆਦਾ ਦੇਊਗੀ ਇਹ।
ਹਾਂਜੀ, ਇੱਕ ਆਪਣੇ ਕੋਲ ਇਹ ਆ ਰਹੀ ਹੈ, ਇਹ ਮੇਡ ਇਨ ਤਾਈਵਾਨ ਦੀ ਹੈ।
ਇੱਕ ਇਹ ਵੱਡੀ ਆਰੀ ਤਾਇਵਾਨ ਦੀ, ਠੀਕ ਹੈ।
ਹਾਂਜੀ, ਬਹੁਤ ਵਧੀਆ ਆ ਰਹੀ ਹੈ,
ਆਹ ਦੇਖੋ ਬਈ ਓਏ, ਕਿਆ ਬਾਤ ਹੈ ਯਾਰ।
ਛੇਤੀ ਕਿਤੇ ਇਹ ਕਿਤੇ ਜਾਂਦੀ ਨਹੀਂ।
ਓਕੇ, ਆਪਣੀ ਆਰੀਆਂ ਵਰਗੀ ਨਹੀਂ ਵੀ ਤੀਜੇ ਦਿਨ ਦੰਦੇ ਲਵਾਉਣੇ ਪੈਣਗੇ।
ਹਾਂ ਨਾ,
ਬਹੁਤ ਵਧੀਆ ਚੀਜ਼ ਆ। ਜੇ ਕਿਸੇ ਵੀਰ ਨੇ ਕੋਈ ਲੱਕੜ ਦਾ ਕੰਮ ਕਰਦਾ ਤਾਂ ਉਹ ਲੈ ਆ ਸਕਦਾ, ਆਰੀ ਬਹੁਤ ਕੰਮ ਦੀ ਚੀਜ਼ ਆ। ਤੇ ਇਹ ਨਹੀਂ ਗੱਲ ਲੱਕੜ ਦਾ, ਘਰੇ ਯੂਜ਼ ਵਾਸਤੇ ਵੀ ਆਪਾਂ ਦਰਖਤ ਵਗੈਰਾ ਡਾਹਣੀਆਂ ਵਗੈਰਾ ਵੱਢਦੇ ਰਹਿੰਦੇ ਆ ਤਾਂ ਲਿਜਾ ਸਕਦੇ ਹੋ ਤੁਸੀਂ। ਬਹੁਤ ਸੋਹਣੀ ਆਈਟਮ ਹੈ ਇਹ। ਆਹ ਪਾ ਦਿਓ ਵੀਰੇ। ਆਹ ਦੇਖੋ, ਇਹ ਕੁਹਾੜੀ ਦੇਖੋ, ਮੈਨੂੰ ਜਿਹੜੀ ਇੱਥੋਂ ਦੀ ਸਭ ਤੋਂ ਵਧੀਆ ਆਈਟਮ ਲੱਗੀ ਆ ਹੁਣ ਤੱਕ ਦੀ। ਇਹ ਕਿੱਥੋਂ ਦੀ ਹੈ ਵੀਰੇ? ਇਹ ਵੀ ਯੂ ਐਸ ਏ ਵਗੈਰਾ ਦੀ ਹੈ?
ਇਹ ਬਾਹਰ ਦੇ, ਹਾਂ, ਯੂ ਐਸ ਦੀ।
ਯੂ ਐਸ ਏ ਦੀ ਹੈ। ਆਹ ਦੇਖੋ ਵੀਰੇ, ਕੁਹਾੜੀ ਦੇਖੋ, ਧਾਰ ਬਹੁਤ ਤਕੜੀ ਹੈ ਨਾ, ਨਿੱਕੀ ਜੀ ਹੈ, ਹੱਥ 'ਚ ਆ ਜੂਗੀ। ਤੁਸੀਂ ਰਾਤ ਬਰਾਤੇ ਜਾਂਦੇ ਹੋ ਤਾਂ ਗੱਡੀ 'ਚ ਵੀ ਰੱਖ ਸਕਦੇ ਹੋ, ਤੁਸੀਂ ਕੰਮ ਧੰਦਾ ਲੈਣਾ ਘਰੇ ਵੀ ਰੱਖ ਸਕਦੇ ਹੋ, ਕੋਈ ਚੀਜ਼ ਵੱਢਣੀ ਕਰਨੀ ਦਰਖਤ ਤਾਂ ਨਿੱਕੀ ਜਿਹੀ ਹੈ, ਨਾ ਤਾਂ ਚੱਕਣੀ ਸੌਖੀ ਹੈ ਨਾ ਚਲਾਉਣੀ ਸੌਖੀ ਹੈ। ਬਹੁਤ ਵਧੀਆ ਚੀਜ਼ਾਂ। ਆਹ ਥੱਲੇ ਚਾਬੀਆਂ ਵਗੈਰਾ ਦੇਖੋ ਤੁਸੀਂ, ਮਾਰੀ ਕੈਮਰਾ ਵੀਰੇ, ਇਹ ਚਾਬੀਆਂ ਵਗੈਰਾ ਲਿਜਾ ਸਕਦੇ ਹੋ ਤੁਸੀਂ।
ਹਾਂਜੀ
ਹਰੇਕ ਤਰ੍ਹਾਂ ਦੀ ਚਾਬੀ ਪਾਨਾ ਤੁਹਾਨੂੰ ਇੱਥੋਂ ਮਿਲ ਜੂਗਾ। ਰੈਂਚ ਪਿਆ, ਆਹ ਨਿੱਕਾ ਜਿਹਾ ਰੈਂਚ ਆ ਗੱਡੀਆਂ ਗੁੱਡੀਆਂ ਵਾਲਿਆਂ ਵਾਸਤੇ, ਹਨਾ ਵੀਰੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਗੱਡੀਆਂ ਵਾਲਿਆਂ ਵਾਸਤੇ ਬਹੁਤ ਵਧੀਆ ਚੀਜ਼ ਆ ਹਨਾ ਇਹ। ਜਿਵੇਂ ਉਹ ਹੱਥਾਂ ਨਾਲ ਫੇਰੀ ਜਾਂਦੇ ਆ, ਉਹ ਲੱਗਦਾ ਨਹੀਂ, ਇਹ ਪ੍ਰੈਸ਼ਰ ਵਾਲਾ ਮਿੰਟੋ ਮਿੰਟੀ ਗੱਡੀ ਥੱਲੇ ਲੱਗ ਜਾਂਦਾ ਤੇ ਘੈਂਟ ਚੀਜ਼ ਆ ਪੂਰੀ।
ਨਹੀਂ ਨਹੀਂ, ਇਹ ਪ੍ਰੈਸ਼ਰ, ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ
ਤੇ ਕਰਿਓ ਵਿਜ਼ਿਟ ਬਾਈ ਗੋਨਿਆਣਾ ਮੰਡੀ ਦੇ ਵਿੱਚ, ਹੋਰ ਇੰਨੀਆਂ ਆਈਟਮਾਂ ਪਈਆਂ। ਆਹ ਦੇਖੋ, ਆਹ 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 ਦੇਖੋ ਚੀਜ਼ ਜਾਲੇ ਜੂਲੇ ਲਾਉਣ ਵਾਸਤੇ, ਕਿੰਨੀ ਮਰਜ਼ੀ ਲੰਬੀ ਕਰ ਲਓ, ਛੱਤ ਤੇ ਦੇਖੋ ਛੱਤ ਤੱਕ ਜਾਂਦੀ ਹੈ, ਪੂਰੀ ਘੈਂਟ ਚੀਜ਼ ਹੈ।
ਹਾਂਜੀ। ਇਹਨੂੰ ਮੋੜ ਇਹਨੂੰ ਮੋੜ ਕੇ ਆਪਾਂ ਜਿਵੇਂ ਮਰਜ਼ੀ ਪੱਖਿਆਂ ਦੇ ਫਰ ਵਗੈਰਾ ਜਾਂ ਕੁਝ ਵੀ ਹੈ ਸਾਫ਼ ਕਰ ਸਕਦੇ।
ਅੱਛਾ, ਮੁੜ ਵੀ ਜਾਂਦਾ ਇਹ? ਓਕੇ, ਲੈ ਵੀਰੇ ਮੁੜ ਵੀ ਜਾਂਦਾ। ਜੇ ਪੱਖੇ ਪਾਏ ਫਰ ਫੁਰ ਤਾਂ ਤੋਂ ਸਾਫ਼ ਕਰਨੇ ਆ ਤਾਂ ਮੋੜ ਕੇ ਕਰ ਸਕਦੇ, ਜਿੰਨੀ ਮਰਜ਼ੀ ਲੈਂਥ ਕਰ ਲਓ, ਛੋਟਾ ਕਰਨਾ ਤੇ ਗੱਡੀ ਵਗੈਰਾ ਵੀ ਆਪਦੀ ਸਾਫ਼ ਕਰ ਸਕਦੇ ਨਾ ਆਪਾਂ।
ਹੂੰ ਹਾਂਜੀ ਹਾਂਜੀ। ਖੋ ਇਹ ਖੁੱਲ੍ਹ ਜਾਂਦਾ ਨਾ, ਖੋਲ ਕੇ ਆਪਾਂ ਇਹਨੂੰ ਜਿਵੇਂ ਮਰਜ਼ੀ ਵਰਤ ਸਕਦੇ ਹਾਂ।
ਓਕੇ, ਅੱਛਾ ਖੁੱਲ ਵੀ ਜਾਂਦਾ।
ਖੁੱਲ੍ਹ ਵੀ ਜਾਂਦੇ ਜੀ।
ਲੈ ਫੰਕਸ਼ਨ ਹੀ ਬਹੁਤ ਆ ਵੀਰੇ, ਨਿੱਕੀ ਚੀਜ਼ ਆ, ਫੰਕਸ਼ਨ ਵਾਲੇ ਆ ਇਹਦੇ 'ਚ। ਤੁਸੀਂ ਇਹ ਚੀਜ਼ ਜ਼ਰੂਰ ਲਿਆ ਸਕਦੇ ਹੋ ਗੱਡੀਆਂ ਵਗੈਰਾ ਵਾਸਤੇ, ਜੇ ਸਾਫ਼ ਕਰਨ ਵਾਸਤੇ ਜਾਂ ਘਰੇ ਵਗੈਰਾ ਵਾਸਤੇ, ਗੱਡੀ ਦੇ ਸ਼ੀਸ਼ੇ ਕੋਈ ਵੀ ਚੀਜ਼ ਵਰਤ ਸਕਦੇ ਹੋ।
ਗੱਡੀ ਦੇ ਸ਼ੀਸ਼ੇ ਵਗੈਰਾ ਹੋ ਜਾਂ ਸਾਫ਼ ਕਰਨੇ।
ਤੇ ਇਹ ਕੀ ਆਈਟਮ ਪਈ ਹੈ ਵੀਰੇ, ਬੈਗ ਜੀ ਕੀ ਹੈ?
ਇਹ ਸੇਫਟੀ ਬੈਲਟ ਹੈ ਵੀਰੇ, ਪਾਣੀ ਦੇ ਵਿੱਚ ਜਿਵੇਂ ਕੋਈ ਡੁੱਬਦਾ ਜਾਂ ਉਹਨੂੰ ਕੱਢਣ ਵਾਸਤੇ ਜਾਂ ਆਪਣਾ ਇਸ ਕੰਮ ਵਾਸਤੇ ਵਰਤੀ ਜਾਂਦੀ ਹੈ ਇਹ।
ਠੀਕ ਹੈ, ਸੇਫਟੀ ਬੈਲਟ ਹੈ ਇਹਦੇ 'ਚ।
ਹਾਂ, ਬੈਲਟ
ਓਕੇ, ਇਹ ਬੂਟ ਕੀ ਕੰਮ ਆਉਂਦੇ ਵੀਰੇ? ਬੂਟ ਵੀ ਪਏ ਆਪਣੇ ਕੋਲ ਤਾਂ ਹੈ।
ਜੈਕਟ ਪਾਈ ਦੀ ਹੈ। ਇਹ ਬੂਟ ਵੀਰੇ ਸੇਫਟੀ ਬੂਟ ਹੀ ਇਹ ਹੈਗੇ, ਬਹੁਤ ਵਧੀਆ ਹੈਗੇ, ਹੰਡਰਡ ਦੇ, ਬਹੁਤ ਵਧੀਆ ਵੈਰਾਈਟੀ ਹੈ ਇਹ। ਆਪਣੇ ਕੋਲ ਕਈ ਪੀਸ ਬਹੁਤ ਸੇਲ।
ਅੱਛਾ, ਜਿਹੜੇ ਵੀ ਵਜਨ ਦਾ ਕੋਈ ਕੰਮ ਕਿਤੇ ਕਰਦੇ ਹੋ, ਡਿੱਗਣ ਤੋਂ ਚੀਜ਼ ਤੋਂ ਹਨਾ, ਵੀ ਪੈਰ ਤੇ ਨਾ ਵੱਜੇ ਡਿੱਗ ਕੇ ਚੀਜ਼, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਹਨਾ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਲੈਦਰ ਦੇ ਵੀਰੇ ਹਨਾ, ਲੈਦਰ ਦੇ ਬੂਟ ਆ ਬਾਈ, ਬਹੁਤ ਸੋਹਣੀਆਂ ਚੀਜ਼ਾਂ।
ਲੈਦਰ ਦੇ ਵੀਰੇ।
ਬਾਕੀ ਬਾਈ ਵੀਡੀਓ 'ਚ ਹਰੇਕ ਚੀਜ਼ ਨਹੀਂ ਆਉਂਦੀ ਹੁੰਦੀ, ਤੇ ਤੁਸੀਂ ਸੰਪਰਕ ਜਿਹੜਾ ਸਕਰੀਨ ਤੇ ਨੰਬਰ ਚੱਲਦਾ ਉੱਥੇ ਕਰ ਸਕਦੇ ਹੋ। ਜੇ ਤੁਹਾਨੂੰ ਨੇੜੇ ਪੈਂਦੀ ਹੈ ਗੋਨਿਆਣਾ ਮੰਡੀ, ਬੱਸ ਸਟੈਂਡ ਦੇ ਨੇੜੇ ਜੇ, ਰੋਡ ਦੇ ਉੱਤੇ ਆ ਜਮਾ, ਬਠਿੰਡਾ ਤੋਂ ਬੱਸ ਸਟੈਂਡ, ਗੋਨਿਆਣਾ ਦਾ ਬੱਸ ਸਟੈਂਡ ਰੋਡ ਆ ਇਹ, ਤੇ ਉੱਥੇ ਆ ਸਕਦੇ ਹੋ। ਵੀਰ ਨਾਲ ਸੰਪਰਕ ਕਰਨਾ, ਨੰਬਰ ਚੱਲੀ ਜਾਂਦਾ। ਵਿਜ਼ਿਟ ਇੱਕ ਵਾਰੀ ਜ਼ਰੂਰ ਕਰਿਓ, ਗੱਲਬਾਤ ਕਰ ਲਿਓ। ਤਾਂ ਬਾਈ ਨਾਲ ਸਾਰੇ ਜੇ ਰੇਟ ਦੀ ਗੱਲ ਕਰਨੀ ਆ ਤੁਹਾਡੀ ਦੁਕਾਨ ਤੇ ਆ ਕੇ ਹੋਊਗੀ। ਤੇ ਚੀਜ਼ਾਂ ਬੜੀਆਂ ਜੈਨੂਅਨ ਹੈ, ਕੋਈ ਵੀ ਚੀਜ਼ ਇੱਕੋ ਇੱਕ ਆਈਟਮ ਤੁਸੀਂ ਲਿਜਾ ਸਕਦੇ ਹੋ ਘਰ ਦੇ ਵਰਤੋਂ 'ਚ, ਬੋਡੀ ਲੋਸ਼ਨ ਵਗੈਰਾ ਤੇਲਾਂ ਤੋਂ ਲੈ ਕੇ ਟੋਚਨਾਂ ਤੱਕ ਇੱਕੋ ਇੱਕ ਚੀਜ਼ ਤੁਹਾਨੂੰ ਘਰ ਦੇ ਯੂਜ਼ ਲਈ ਮਿਲ ਜੂਗੀ ਇੱਥੋਂ। ਤਾਂ ਦੁਬਾਰੇ ਐਡਰੈਸ ਫੇਰ ਦੱਸ ਦਿਓ, ਗੋਨਿਆਣਾ ਮੰਡੀ ਦੇ ਵਿੱਚ ਹੈ। ਤਾਂ ਸਾਰੇ ਵੀਰ ਜ਼ਰੂਰ ਪਹੁੰਚੋ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ।
ਠੀਕ ਹੈ ਜੀ।